ਆ ਬੈਠੀ ਹੈ ਮਾਂ ਤਾਂ।
ਨਹੀਂ ਹੋਰ ਮੈਂ ਤਾਂ ਇੱਥੇ ਹੀ ਬਹਿ ਗਈ, ਮੇਰਾ ਤਾਂ ਅੱਜ ਸਰਜਾ ਦੁਖੀ ਜਾਂਦਾ ਪਤਾ ਨਹੀਂ ਕਿਉਂ।
ਆ ਮਿੱਠੂ ਵੀਰਾ ਦੇਖ ਲੈ ਕਿੱਥੋਂ ਆ ਗਿਆ ਪਤਾ ਨਹੀਂ। ਮੈਂ ਤਾਂ ਕਹਿੰਦੀ ਸੀ ਤੇਰੇ ਬਿਨਾਂ ਜੀਣ ਲੱਗਣਾ ਹੈਗਾ ਵੀ ਚੱਲ ਉਰੀ ਗੱਡੀ ਪਾ ਲੈ ਹੈ, ਤੇ ਆਪ ਦੇਖ ਲੈ ਕੀ ਕੁਛ ਕਰਦਾ ਫਿਰਦਾ ਇਹ।
ਕੀ ਕਰਦਾ ਫਿਰਦਾ ਹੁਣ, ਕੀ ਕਹਿਤਾ ਤੈਨੂੰ ਉਹਨੇ?
ਉਹਦੀ ਦੇਖ ਲੈ ਚਰਨੋਂ ਦੀ ਕਿੰਨੀ ਮੇਰ ਕਰਾਉਂਦਾ ਹੈ ਉਹ।
ਕਿਉਂ?
ਹਾਂ, ਉਹ ਤਾਂ ਬਾਹਲਾ ਬੂਲਾ ਕੰਮ ਨਾ ਕਰਾਇਆ ਕਰੋ ਕਹਿੰਦਾ, ਸਾਰਾ ਦਿਨ ਕਹਿੰਦਾ ਕੰਮ ਕਰਦੀ ਰਹਿੰਦੀ ਆ ਉਹ, ਤੂੰ ਤੂੰ ਵੀ ਕੰਮ ਕਰ ਲਿਆ ਕਰ ਨਾ।
ਤੈਨੂੰ ਤੈਨੂੰ ਕਹਿੰਦਾ
ਉਹਨੂੰ ਕਹਿਣ ਦੀ ਕੀ ਲੋੜ ਪੈਂਦੀ ਹੈਗੀ ਬਈ ਉਹਦੇ ਨਾਲ? ਹਾਂ ਨਾ, ਉਹ ਕਿ ਉਹਦੇ ਨਾਲ ਵਿਆਹੀ ਹੋਈ ਹੈਗੀ? ਜਿਹੜੇ ਨਾਲ ਵਿਆਹੀ ਹੋਈ ਆ ਉਹਨੇ ਤਾਂ ਕਦੇ ਕਿਹਾ ਨਹੀਂ ਹੈਗਾ ਵੀ ਤੂੰ ਵੀ ਕੰਮ ਕਰ ਲਿਆ ਕਰ, ਵੀ ਸਾਰਾ ਦਿਨ ਕਰੀ ਜਾਂਦੀ ਆ ਉਹ। ਇਹ ਊਂ ਹੀ
ਨੀ ਕਾਹਨੂੰ ਤੂੰ ਵੀ ਉਹਦੇ ਨਾਲ ਉਹਦੇ ਨਾਲ ਲੱਗ ਗਈ ਆਡੇ ਬੰਨਣ।
ਕਦੋਂ ਲੱਗੀਆਂ, ਆਪੇ ਗੱਲ ਛੇੜੀ ਆ ਉਹਦੀ। ਕਹਿੰਦਾ ਚਰਨੋਂ ਤਾਂ ਬਾਹਲਾ ਕੰਮ ਨਾ ਕਰਾਇਆ ਕਰੋ ਤੇ ਆਪ ਚਾਹ ਬਣਾ ਕੇ ਲਈਏ, ਤੂੰ ਵੀ ਕਰ ਲਿਆ ਕਰ ਕਹਿੰਦਾ ਕੁਛ।
ਹਾਂ
ਦੇਖ ਲਾ।
ਲੈ ਇਹਦੀ ਮੇਰੇ ਲੱਗ ਗਿਆ ਕਰਨ।
ਹਾਂ, ਨਾਲ ਨਾਲੇ ਕਹਿੰਦਾ ਫਲ ਫਰੂਟ ਲਿਆ ਦਿਆ ਕਰੋ ਉਹਨੂੰ, ਇੰਨਾ ਕੁਛ ਕਹਿੰਦਾ ਤਾਂ।
ਨੀ ਗੱਲ ਸੁਣਨੀ ਮੇਰੀ, ਇੱਕ ਤੈਨੂੰ ਹੋਰ ਦੱਸਾਂ ਵੀਰ, ਫਿਰ ਇਹ ਤਾਂ ਐਂ ਲਿਆਇਆ ਹੋਊਗਾ, ਮੈਂ ਤਾਂ ਉਹਦੇ ਮਗਰ ਲੱਗ ਗਈ।
ਹੂੰ।
ਮੈਂ ਤਾਂ ਕਿਹਾ ਆਪਦਾ ਸਮਾਨ ਸਮੂਨ ਲਿਆਇਆ ਹੋਊਗਾ, ਚੱਲ ਜਿਹੜੀ ਮਾੜੀ ਮੋਟੀ ਖਾਂਦਾ ਭੁੱਕੀ ਭਾਕੀ।
ਹਾਂ ਹਾਂ,
ਤੇ ਚੁੱਪ ਕਰਕੇ ਨਾ ਝੋਲਾ ਮੈਨੂੰ ਨਹੀਂ ਫੜਾਇਆ, ਉਹਨੂੰ ਫੜਾਤਾ।
ਪਰ ਤੂੰ ਬੋਲੀ ਨਹੀਂ ਹੈਗੀ।
ਮੈਂ ਕੀ ਬੋਲਣਾ ਸੀ, ਮੈਂ ਤਾਂ ਕੰਮ ਕਲਾ ਆਪਦਾ ਸਮਾਨ ਸਮੂਨ ਉਹ ਮਾੜਾ ਮੋਟਾ। ਕਹਿੰਦਾ ਲੈ ਭਾਈ ਆ ਭੋਰਾ ਚਾਹ ਚ ਪਾ ਦੀ।
ਹੂੰ, ਫਲ ਫਰੂਟ ਲਿਆਂਦੇ ਹੋਣਗੇ ਵਿੱਚ ਪਾ ਕੇ, ਵੀ ਚੱਲ ਮਾਂ ਤਾਂ ਬੋਲੂਗੀ, ਐਂ ਫੜਾਤਾ ਉਹਨੇ ਚੁੱਪ ਕਰਕੇ ਉਹਨੂੰ।
ਮੈਨੂੰ ਕੀ ਪਤਾ ਗਾ ਵੀ ਝੋਲਾ ਮੂੰਹ ਮੈਂ ਤਾਂ ਕ- ਗੌਰੀ ਨਹੀਂ ਕੀਤੀ।
ਮੈਂ ਤੂੰ ਦੇਖ ਤਾਂ ਲੈਂਦੀ ਮਾਂ, ਹੁਣ ਤਾਂ ਤੂੰ ਬਥੇਰੀਆਂ ਸ਼ੈਤਾਨੀਆਂ ਖੇਡਦੀਆਂ, ਫਿਰ ਕਹਿ ਦਿੰਦੀਆਂ ਕਹਿੰਦੀਆਂ।
ਨਹੀਂ ਮੈਨੂੰ ਕੀ ਪਤਾ ਤਾਂ ਭੋਲੇ ਜੇ ਦਾ ਵੀ ਲਾਹੂ ਉਹਦਾ ਇੰਨਾ ਕਰਨ ਲੱਗ ਗਿਆ।
ਭੋਲਾ ਭੋਲਾ ਕੋਈ ਨਹੀਂ ਹੈਗਾ, ਤੈਨੂੰ ਆਈ ਵਾਰ ਤਾਂ ਪਤਾ ਕਿਵੇਂ ਕਰਦਾ ਹੁੰਦਾ ਆ ਕੇ।
ਲੈ ਵੀਰ ਮੈਨੂੰ ਨਹੀਂ ਪਤਾ ਸੀਗਾ। ਹੁਣ ਤਾਂ ਚੁੱਪ ਕਰਕੇ ਲਪੇਟ ਕੇ ਜੇ ਝੋਲਾ ਜਾ ਲੈ ਚਰਨੋਂ ਕਹਿੰਦਾ ਲੈ ਜਾ ਨੂੰ ਰਸੋਈ ਚ।
ਮਾਂ ਮੇਰੀ ਗੱਲ ਸੁਣ, ਇਹਨੂੰ ਕੱਢ ਦੇ ਕਿਤੇ, ਸੱਚੀ ਕਹਿੰਦੀ ਮੈਨੂੰ ਤਾਂ ਜਮਾ ਨਹੀਂ ਪਸੰਦ ਹੈਗੀ, ਨਾ ਤਾਂ ਉਹਦੀ ਸ਼ਕਲ ਪਸੰਦ ਹੈ ਮੈਨੂੰ। ਸਾਰਾ ਦਿਨ ਬਸ ਝਾੜੂ ਲਾਈ ਜਾਊਗੀ ਘਰੇ, ਇੱਕ ਇੱਕ ਕੰਮ ਹਥਿਆਰਿਆ ਇਹਨੂੰ
ਨੀ ਇਹਨੂੰ ਕੱਢ ਕੇ ਕਿ ਨੀ ਉਹ ਸੋਨੀ ਜਾ ਆਪਣਾ, ਉਹ ਤਾਂ ਇਹਦੇ ਬਿਨਾਂ ਸਾਹ ਨਹੀਂ ਲੈਂਦਾ, ਉਹਨੂੰ ਕਿੱਥੇ ਕੱਢੂਗਾ ਉਹ ਆਪਣੇ ਕਹੇ ਤੋਂ।
ਪਾਣੀ ਲੈਂਦਾ। ਉਹੀ ਤਾਂ ਗੱਲ ਐ, ਸਾਰਿਆਂ ਨੂੰ ਪਿੱਛੇ ਲਾਈ ਫਿਰਦੀ ਹੈਗੀ, ਮਿੱਠੂ ਵੀਰੇ ਨੂੰ ਵੀ ਪਿੱਛੇ ਲਾ ਰੱਖਿਆ, ਹੁਣ ਤਾਂ ਲਾਉਣੀ ਲਾਉਣਾ ਹੈ।
ਲੈ ਵੀਰ ਆ ਤਾਂ ਫਿਰ ਔਖਾ ਹੀ ਹੋ ਜਾਊਗਾ ਜੇ ਮਿੱਠੂ ਲਾ ਲਿਆ ਨੇ ਮੰਗਰ।
ਨਾ ਤਾਂ ਮਾਂ ਉਹਦੇ ਕੋਲ ਜਵਾਕ ਹੁੰਦਾ, ਕਿੰਨੇ ਸਾਲ ਹੋ ਗਏ ਇਹਨਾਂ ਦੇ ਵਿਆਹ ਨੂੰ, ਆਪਣੇ ਕਰਾਉਣਾ ਕੀ ਹੈ ਜੀ ਤੋਂ।
ਆ ਪੰਜ ਸਾਲ ਹੋਣ ਵਾਲੇ ਹੋ ਗਏ।
ਹੋਰ ਹੋਣਾ ਕੱਢ ਪਰਾਂ ਉਹਨੂੰ। ਮੈਂ ਤਾਂ ਕਹਿੰਦੀ ਉਹ ਤਾਂ ਇੰਨਾ ਕੰਮ ਕਰਾਵਾਂ, ਸਾਰਾ ਦਿਨ ਉਹਨੂੰ ਵਿਹਲੀ ਨਾ ਬੈਠਣ ਦਿਆ ਕਰ। ਜਦੋਂ ਕੰਮ ਕਰ ਕਰਕੇ ਅੱਕ ਗਈ ਨਾ ਵੀਰ ਨੂੰ ਆਪੇ ਕਹੂਗੀ ਵੀ ਮੈਨੂੰ ਤਾਂ ਛੱਡਿਆ ਭਈ ਆਪਦੇ ਪੇਕੇ, ਆਪੇ ਜਾਏ ਕਿਤੇ ਨਾ ਜਾਵੇ, ਆਪਾਂ ਨੇ ਕੀ ਲੈਣਾ ਹੈ।
ਨੀ ਕਿਹੜਾ ਕੰਮ ਕਰਦੀ ਆ ਉਹ, ਰੋਟੀ ਤਾਂ ਦਸ ਵਜਾ ਦਿੰਦੀ ਹੈਗੀ।
ਅੱਧਾ ਤਾਂ ਇਹ ਤਾਂ ਤੇ ਜੇ ਬੈਠੇ ਨੇ ਉਹਦੇ ਵੀ ਪੇਕੇ ਹੈ ਨਹੀਂ ਇਹਦੇ ਕੋਈ ਵੀ, ਨਾ ਤਾਂ ਮਾਂ ਪਿਓ ਨੇ ਨਾ ਹਾਂ ਭੈਣ ਭਰਜਾਈ ਨੇਗੇ, ਭਾਈ ਭਰਜਾਈ।
ਹਾਂ ਮੈਨੂੰ ਵੀ ਕਹਿੰਦਾ ਸੀ ਅੰਦਰ ਹੋ ਸੋਨੀ ਜਾ, ਕਹਿੰਦਾ ਤੇ ਅੱਗੇ ਨਹੀਂ ਪਿੱਛੇ ਨਹੀਂ, ਕਹਿੰਦਾ ਉਹੀ ਤੇ ਉਹਦੇ ਮਗਰ ਪਈ ਰਹਿੰਦੀ ਆ।
ਹਾਂ ਅੱਛਾ,
ਮੈਂ ਕਿਹਾ ਉਹ ਵੀ ਮੇਰੇ ਸਾਰੇ ਆ, ਫਿਰ ਫਿਰ ਮੈਂ ਕੀ ਕਰਾਂ ਜੇ ਇਹਦੇ ਅੱਗੇ ਪਿੱਛੇ ਨਹੀਂ।
ਹਾਂ ਲੈ ਕਿਉਂ ਲਈ ਕਿਤੇ ਮਰਜ਼ੀ ਜਾਵੇ, ਫਿਰ ਆਪਾਂ ਨੇ ਕੀ ਕਰਾਉਣਾ ਜੀ ਤੋਂ ਜਦੋਂ ਜਵਾਕ ਨਹੀਂ ਹੁੰਦਾ ਹੈਗਾ।
ਲੈ ਦੱਸ,
ਹੁਣ ਸਾਰਿਆਂ ਨੂੰ ਪਿੱਛੇ ਲਾਈ ਬੈਠੀ ਹੈਗੀ, ਬਸ ਆਪਾਂ ਦੋਨੇ ਬਚੀਆਂ, ਬਾਕੀ ਤਾਂ ਸਾਰੇ ਟੱਬਰ ਨੂੰ ਪਿੱਛੇ ਲਾਈ ਬੈਠੀ ਹੈ ਇਹ।
ਆ ਮੈਨੂੰ ਹੋਰ ਹੀ ਗੱਲ ਦੱਸ ਕੇ ਤਾਂ ਹੋਰ ਉਹ ਕਰਤਾ, ਮੈਂ ਤਾਂ ਇਸ ਗੱਲ ਤੇ ਕਦੇ ਗੌਰ ਹੀ ਨਹੀਂ ਕਰੀ।
ਮਿੱਠੂ ਮਿੱਠੂ ਆਈ ਨੂੰ ਕਹਦੇ ਛੇਤੀ ਛੇਤੀ ਜਾ ਆਪਦੇ ਕੰਮ ਤੇ, ਠੀਕ ਹੈ ਨਾ? ਇਹ ਅੱਡ ਕਲੇਸ਼ ਪਾਇਆ ਕਰੂਗਾ ਘਰੇ ਹੁਣ।
ਨੀ ਉਹ ਕਿੱਥੋਂ ਵਗ ਜੇ, ਲੱਤ ਦੁਖਦੀ ਆ ਉਹਦੀ, ਕਹਿੰਦਾ ਮੈਂ ਤਾਂ ਰਾੜ ਕਢਾ ਕੇ ਆਉਣਾ ਹੈਗਾ।
ਰਾੜ ਕਿੱਥੇ ਨਿਕਲ ਜੂਗਾ ਹੁਣ? ਉਹ ਤਾਂ ਸਾਰੀ ਉਮਰ ਹੀ ਰਹੂਗਾ।
ਲੈ ਹੋਰ ਹੁਣ ਕਢਾ ਲੈ
ਹਜੇ ਕਹਿੰਦਾ ਮੈਂ ਵਿਆਹ ਕਰਵਾਉਣਾ, ਦੱਸ ਉਹਨੂੰ ਵਿਆਹ ਕੌਣ ਕਰੂਗਾ ਡੋਲੇ? ਬੁੜਾ ਤਾਂ ਹੋਇਆ ਪਿਆ ਅੱਧਾ।
ਨਾ ਹੁਣ ਕੁਮਾਰਾ ਰੱਖਣਾ ਹੋਰ ਉਹ, ਤੂੰ ਵੀ ਉਹੀ ਜਿਹੀਆਂ ਗੱਲਾਂ ਕਰੀ ਰੱਖੀਆਂ ਨੇ।
ਫਿਰ ਉਹਨੂੰ ਫਿਰ ਵਿਆਹ ਕੌਣ ਕਰੂਗਾ? ਲੰਗ ਤਾਂ ਮਾਰਦਾ ਉਹ।
ਫਿਰ ਉਹ ਰਾੜ ਤਾਂ ਹੁਣ ਉਹਦਾ ਕਰਾਉਣਾ ਹੀ ਪਊਗਾ।
ਫੜਾ ਦੋ ਫਿਰ ਰਾੜ ਉਹਦਾ। ਹਾਂ, ਉਹ ਤਾਂ ਹੁਣੇ ਨਹੀਂ ਮਾਣ ਹੈਗੇ ਆ, ਵਿਆਹ ਕਰਾ ਕੇ ਤਾਂ ਪਤਾ ਨਹੀਂ ਕੀ ਕੁਛ ਕਰੂਗਾ।
ਨਹੀਂ ਹੋਰ ਉਹ ਕੁਮਾਰਾ ਤਾਂ ਨਹੀਂ ਰੱਖਣਾ ਇਹਦੇ ਜੋਗਰਾ, ਉਹ ਤਾਂ ਵਿਆਹੁਣਾ ਹੀ ਆ ਹੁਣ, ਕੋਈ ਦੇਖਾਂਗੇ ਉਹਦੇ ਪਿੱਛੇ।
ਇਹਦੇ ਜੋਗਰਾ ਇਹਨੂੰ ਕੱਢ ਦਾਂਗੇ ਪਰੇ। ਉਹ ਦੱਸ ਕੀ ਇਹ ਤੋਂ ਕਰਵਾਉਣਾ ਹੈ ਹੁਣ?
ਚੱਲ ਲਾਉਨੇ ਆ ਕੋਈ ਸਕੀਮ ਫਿਰ, ਤੇਰਾ ਤਾਂ ਹੁਣ ਉਹਦਾ ਰਾੜ ਕਢਾਉਣ ਦਾ ਸੋਚਦੇ ਆ।
ਮੌਜਾਂ ਨਾਲ ਪਈ ਹੈ ਕਿ ਕਹਿੰਦਾ ਸਾਰਾ ਦਿਨ ਫਿਰਦੀ ਰਹਿੰਦੀ ਹੈ। ਹੁਣ ਏਸੀ 'ਚ ਮੌਜਾਂ ਨਾਲ ਪਈ ਹੈ ਮੈਡਮ, ਹੱਥ ਨਹੀਂ ਉੱਠੂਗੀ।
ਹੁਣ ਦਿਨੇ ਵੀ ਅਸੀਂ ਲਾ ਲੈਂਦੀ ਹੈ।
ਜਾ ਕੇ ਦੇਖ ਲੈ, ਮਰੇ ਦੀ ਬਰਫ਼ ਜੰਮੀ ਪਈ ਹੈ ਕਮਰੇ 'ਚ ਉਹਦੇ। ਹਾਂ,
ਭਾਈ ਬੜਾ ਲਹੂ ਪੀਤਾ ਹੁਣ, ਜਦੋਂ ਆਪਦੇ ਜਵਾਕ ਨਹੀਂ ਸੁਣਦੇ, ਮੈਂ ਉਹਨੂੰ ਕੀ ਕਹਾਂ ਹੁਣ ਸਾਰਾ ਦਿਨ ਹੈ? ਉਹਨੂੰ ਸ਼ਰਮ ਨਹੀਂ ਆਉਂਦੀ ਹੈਗੀ ਵੀ ਦਿਨੇ ਏਸੀ ਲਾਉਣੀ ਆ ਮੈਂ, ਰਾਤ ਨੂੰ ਤਾਂ ਚੱਲ ਹੈਗਾ ਵੀ ਰਾਤ ਨੂੰ ਲਾ ਲੈਂਦੇ ਆ।
ਕਹਿ ਬਈ ਇਹਨੂੰ ਐ ਨੀ ਸਰਦਾ ਹੈਗਾ, ਕਹਿੰਦੇ ਏਸੀ ਲਾ ਕੇ ਰਾਤ ਰਾਤ ਨੂੰ ਲਾ ਲਿਆ ਕਰ ਆਪਦਾ, ਦਿਨੇ ਵੀ ਏਸੀ ਲੈ।
ਭਾਈ ਮੈਂ ਤਾਂ ਮੈਂ ਤਾਂ ਆਪ ਕਹੂੰਗੀ ਸਾਡੇ ਕਮਰੇ 'ਚ ਤਾਂ ਆਪ ਲਵਾ ਕੇ ਦਿਓ।
ਹਾਂ, ਸਾਡੇ ਕਮਰੇ 'ਚ ਵੀ ਲਵਾਓ, ਅਸੀਂ ਕਿਉਂ ਗਰਮ- ਗਰਮੀ ਬਰੀ ਆ, ਆਪਾਂ ਮੌਜਾਂ ਨਾਲ ਇੱਥੇ ਬੈਠੇ ਰਹਿੰਦੇ ਹਾਂ, ਦੇਖ ਲੈ ਦੋਨੇ ਗਰਮੀ 'ਚ।
ਆਹੋ ਹਾਂ, ਅਸੀਂ ਇਕੱਲੇ ਕੂਲਰ ਮੂਹਰੇ ਪਈਏ ਤੇ ਆਪ ਮੇਮ ਉੱਥੇ ਏਸੀ ਮੂਹਰੇ ਪੈਂਦੀ ਆ,
ਹਾਂ, ਹਜੇ ਕਹਿੰਦੇ ਤੂੰ ਕੰਮ ਕਰਵਾਉਂਦੇ ਹੋ। ਕੰਮ ਕੀ ਕਰਦੀ ਹੈ? ਸਵੇਰੇ ਸ਼ਾਮ ਕੰਮ ਹੁੰਦੇ ਨੇਗੇ, ਦੁਪਹਿਰੇ ਤਾਂ ਵਧੀਆ ਆਰਾਮ ਨਾਲ ਹੀ ਸੌਂਦੀ ਆ ਉਹ।
ਕੰਮ ਕਰਦੀ ਆ ਉਹ, ਪਹਾੜੋਂ ਪੱਥਰ ਲਿਆਉਂਦੀ ਹੈਗੀ।
ਚਾਹ ਆ ਗਈ ਲੈ ਕੇ ਭਾਈ ਚਰਨ।
ਆ ਲਓ ਬਈ ਚਾਹ ਤੁਹਾਡੀ।
ਲਿਆਓ ਭਾਈ। ਬਾਈਓ ਭਾਈ ਖੜ ਗਏ ਕਾਤੋਂ?
ਕੋਈ ਨਾ ਬਈ।
ਬਾਈਓ ਬਾਈਓ।
ਬਈ ਉਹ ਜਿਹੜਾ ਝੋਲਾ ਫੜਾਇਆ ਸੀ ਮੈਨੂੰ, ਉਹ 'ਚ ਸੂਟ ਸੀਗਾ।
ਸੂਟ ਕੱਢ ਲਿਆ ਤੁਸੀਂ?
ਨਾ, ਉਹ ਝੋਲੇ 'ਚ ਹੀ ਪਿਆ ਫਿਰ।
ਓਹੋ, ਕੱਢ ਲਾਂ ਦੀ ਕੋੜ ਨੇ, ਤੇਰਾ ਤਾਂ ਹੈਗਾ ਉਹ ਕਾਲਾ ਸੂਟ ਆ, ਕਾਲਾ ਪਸੰਦ ਹੈ ਭਾਈ ਤੈਨੂੰ, ਕਾਲਾ ਰੰਗ ਆ।
ਉਹ ਤਾਂ ਬਈ ਠੀਕ ਆ ਵੀ ਮੈਨੂੰ ਰੰਗ ਕਾਲਾ ਪਸੰਦ ਆ, ਪਰ ਮੇਰੇ ਵਾਸਤੇ ਕਾਹਤੋਂ ਲਿਆਂਦਾ ਬਈ ਸੂਟ?
ਲੈ ਹੈ ਦੇਖੋ, ਉੱਥੇ ਮਿਲ ਗਏ ਭਾਈ, ਮੈਂ ਲੈ ਲਏ ਹੈ, ਮੇਰੇ ਯਾਦ ਆ ਗਿਆ।
ਅੱਛਾ ਬਈ।
ਉਸੇ ਭਾਈ ਕਲੇਸ਼ ਕਰਦੀਆਂ ਨੇ ਤੇਰੇ ਨਾਲ, ਮੈਨੂੰ ਐ ਹੋ ਗਿਆ ਕਿਹੜਾ ਦਬਾਉਂਦੀਆਂ ਹੋਣਗੀਆਂ। ਰੌਲਾ ਨਾ ਪਾਈ ਭਾਈ, ਦੱਸੀ ਨਾ ਇਹਨਾਂ ਨੂੰ ਤੂੰ,
ਕੋਈ ਨਾ ਬਈ, ਐ ਤਾਂ ਚੱਲ
ਬੇਬੇ ਨਾ ਦੱਸੀ, ਜੱਸੀ ਨਾ ਦੱਸੀ।
ਬਈ ਹੁਣ ਘਰ 'ਚ ਤਾਂ ਪਤਾ ਲੱਗੂਗਾ ਹੀ।
ਹਾਏ ਦੇਖ, ਇਹਦੇ ਪੇਕਿਆਂ ਤੋਂ ਆਇਆ ਹੈ। ਹੈਂ
ਬਈ ਪੇਕੇ ਕੌਣ ਦਿੰਦਾ ਸੂਟ, ਜਦੋਂ ਉੱਥੇ ਕੋਈ ਸੂਟ ਦੇਣ ਵਾਲਾ ਹੈ ਨਹੀਂ। ਚਾਚੀਆਂ ਤਾਈਆਂ ਨੇ, ਉਹ ਕਿਹੜੇ ਸੂਟ ਦਿੰਦੀਆਂ ਨੇ, ਤੁਹਾਨੂੰ ਪਤਾ ਤਾਂ ਹੈਗਾ।
ਪਿਓ ਤਾਂ ਹੈਗਾ, ਪਿਓ ਤਾਂ ਹੈਗਾ ਹੈ।
ਐ ਕਮਲੀਏ।
ਚੱਲ ਕੋਈ ਨਾ ਬਈ।
ਨਾਲੇ ਉਹ ਕੇਲੇ ਦੀ ਖਾ ਲੇਗੀ।
ਹਾਂ, ਕੇਲੇ ਤਾਂ ਮੈਂ ਕੱਢ ਲਏ ਸੀਗੇ।
ਹਾਂ।
ਨਾ ਜੇ ਮੈਂ ਬੇਬੇ ਨੂੰ ਦੱਸਦੀ ਆ ਤਾਂ ਫਿਰ ਉਹ ਕੁਛ ਨਹੀਂ ਕਹਿੰਦੀ, ਮੈਂ ਕਹਿ ਦੂੰਗੀ ਬਾਈ ਨੇ ਸੂਟ ਲਿਆ ਕੇ ਦਿੱਤਾ ਹੈ।
ਮੇਰੇ ਕੰਤਾ ਕਈ ਨਹੀਂ ਕਲੇਸ਼ ਕਰ ਲੈਣਗੇ ਕਲੇਸ਼ ਵੀ ਤੂੰ ਕਿਉਂ ਲਿਆ ਕੇ ਦਿੰਨਾ ਹੈ, ਹੈਂ ਕਿਉਂ ਚਮਲਾਈ ਜਾਂਦਾ, ਮੈਨੂੰ ਤਰਸ ਆਉਂਦਾ ਭਾਈ ਹੈ।
ਸਹੀ ਗੱਲ ਹੈ ਬਾਈ, ਬੇਬੇ ਨੂੰ ਤਾਂ ਨਾਲੇ ਬਹਾਨਾ ਚਾਹੀਦਾ ਹੈ, ਕੁਛ ਨਾ ਕੁਛ ਬਸ ਕਹਿੰਦੀ ਰਹਿੰਦੀ ਹੈ ਮੈਨੂੰ।
ਉਹੀ ਤਾਂ ਗੱਲ ਹੈ। ਹੂੰ ਕੋਈ ਰਿਸ਼ਤੇ ਦੀ ਨਹੀਂ ਐ ਵੀ ਮੇਰੀ ਰਿਸ਼ਤੇ ਦੀ ਤੋਰ ਲੈਣ ਗੱਲ ਆ। ਹੂੰ ਦੱਸ ਹੁਣ ਕਿੰਨਾ ਕੁ ਚਿਰ ਭਾਈ ਫਿਰੀ ਜਾਵਾਂਗੇ ਐਂ, ਗਾਂ ਕੋਈ ਆਪਦਾ ਵੀ ਘਰ ਵਸਾਉਣਾ।
ਬਾਈ ਤੁਸੀਂ ਆਪਦੇ ਰਿਸ਼ਤੇ ਦੀ ਗੱਲ ਕਰਦੇ ਹੋ?
ਹੋਰ ਮੈਂ ਕਿਹਦੇ ਦੀ ਕਰਦਾ? ਨਾ ਤੂੰ ਗੌਰ ਕਰੇ, ਤੈਨੂੰ ਕਈ ਵਾਰੀ ਕਹਿਤਾ।
ਬਈ ਮੈਂ ਤਾਂ ਹੁਣ ਕਿੱਥੇ ਦੇਖਾਂ ਰਿਸ਼ਤਾ, ਮੈਂ ਤਾਂ ਐਂ ਕਹਿੰਦੀ ਸੀ ਹੁਣ ਤਾਂ ਤੁਹਾਡੀ ਉਮਰ ਲੰਘ ਗਈ।
ਹੈ ਦੇਖ ਕਮਲੀ, ਮੈਂ ਤਾਂ ਤੈਥੋਂ ਛੋਟਾ ਲੱਗਦਾ।
ਨਾ ਲੱਗਦੇ ਤਾਂ ਛੋਟੇ ਹੋ, ਮੈਂ ਕਿਹਾ ਆਹ ਲੱਤ ਦਾ ਕਰਕੇ ਕਹਿੰਦੀ ਸੀ।
ਇਹਦਾ ਕਢਾਵਾਂਗੇ ਰਾੜ, ਆਈਂ ਸਲਾਹ ਕਰਦਾ ਹੁਣ ਰਾੜ ਕਢਾ ਕੇ ਮਾੜਾ ਜਿਹਾ ਸਿੱਧਾ ਲੱਗ ਜੂ ਤੁਰਨ ਮੈਂ ਹੈਂ।
ਠੀਕ ਠੀਕ ਹੈ ਬਈ।
ਹਾਂ, ਬਾਕੀ ਤੂੰ ਫੋਟੋ ਫੋਟੋ ਭੇਜ ਦੇ, ਅੱਧੇ ਕੁ ਦੀ ਭੇਜ ਦੇ ਮੇਰੀ ਉੱਤੋਂ ਉੱਤੋਂ।
ਕੋਈ ਨਾ ਬਈ, ਉਹ ਹੈਗੀ ਆ ਭੂਆ ਦੀ ਕੁੜੀ, ਉਹਨੂੰ ਫੋਟੋ ਭੇਜ ਦੂੰਗੀ ਮੈਂ, ਦੇਖ ਲੂਗੀ ਕੋਈ ਜੇ ਹੋਈ ਤਾਂ ਨਿਗਾਹ 'ਚ।
ਹਾਂ ਹਾਂ ਕਰਿਓ ਗੌਰ ਭਾਈ, ਜੇ ਕੋਈ ਚੱਲ ਛੱਡੀ ਬਖੇੜੀ ਹੁੰਦੀ ਆ ਉਹ ਵੀ ਚੱਲ ਜੂ ਭਾਈ ਹੁਣ ਤਾਂ, ਹੋਰ ਕੀ ਇਲਾਜ ਹੈ ਹੈਂ। ਬਾਕੀ ਉਹਦਾ ਸੋਹਣਾ ਸੁਨੱਖਾ ਭਾਈ ਘੱਟ ਤਾਂ ਮੈਨੂੰ ਵੀ ਨਹੀਂ ਖਰਾ, ਪਹਿਲਾਂ ਮੈਂ ਹੀ ਨੀ ਗੌਰ ਜੀ ਕਰੀ ਆ ਲੱਤ ਕਰਕੇ।
ਹਾਂ ਬਈ ਕੋਈ ਗੱਲ ਨਹੀਂ, ਮੈਂ ਭੂਆ ਦੀ ਕੁੜੀ ਨਾਲ ਫੋਨ ਤੇ ਗੱਲ ਕਰ ਲੂੰਗੀ।
ਫਿਰ ਹੁਣ ਹੀ ਲਾ ਲਓ ਟੈਲੀਫੋਨ ਭਾਈ ਭੂਆ ਦੀ ਕੁੜੀ ਨੂੰ।
ਬਈ ਹੁਣ ਤਾਂ ਕਿਵੇਂ ਲਾ ਲਾਂ, ਮੈਂ ਕੋਈ ਨਾ ਗੱਲ ਕਰ ਲੂੰਗੀ ਜ਼ਰੂਰ।
ਐਂ ਭਾਈ ਮੇਰੇ ਹੁੰਦੇ ਕੁਛ ਪੁੱਛਿਆ ਦੱਸਿਆ ਜਾਂਦਾ, ਹੋਰ ਤਾਂ ਕੀ ਗੱਲ ਤੀ।
ਚੱਲ ਪੁੱਛਣ ਦੱਸਣ ਨੂੰ ਤਾਂ ਕੀ ਆ, ਮੈਂ ਦੱਸ ਦੂੰਗੀ ਵੀ ਲੱਤ 'ਚ ਰਾੜ ਪਈ ਹੋਈ ਹੈ।
ਹਾਏ ਦੇਖ ਤੂੰ ਆਪੇ ਠੱਠਲਾ ਫੋੜੀ ਜਾਨੀ ਆ,
ਬਈ ਫਿਰ ਹੁਣ ਗੱਲ ਤਾਂ ਸਾਹਮਣੇ ਲਿਆਉਣੀ ਪਊਗੀ ਨਾ, ਉਹ ਕਿਹੜਾ ਪਤਾ ਨਹੀਂ ਲੱਗਣਾ ਫਿਰ ਬਾਅਦ 'ਚ।
ਕਾਹਨੂੰ ਪਤਾ ਲੱਗੂ ਹੁਣ ਜਦ ਕਢਾ ਤਾਂ ਮੈਂ ਤਾਂ ਘੋੜੇ ਵਾਂਗੂ ਭੱਜੂ।
ਨਾ ਨਾ ਬਈ ਉਹ ਗੱਲ ਕਿੱਥੇ ਬਣਦੀ ਐ, ਐਕਸੀਡੈਂਟ ਨਾਲ ਲੱਤ ਤੁਹਾਡੀ ਟੁੱਟੀ ਹੋਈ ਐ, ਰਾੜ ਪਿਆ, ਲੰਗ ਤਾਂ ਵੱਜੂਗਾ ਨਾ।
ਹੋਰ ਨੇ ਹੁਣ ਦੋ ਕਾਰਡ ਵੱਧ ਲਾਏ ਜਾਂਦੇ ਨੇ ਮੜੇ ਜੇ, ਮੈਂ ਨਹੀਂ ਪਤਾ ਲੱਗਣ ਦਿੰਦਾ ਫਿਰ।
ਉਹ ਬਾਈ ਫਿਰ ਲਾਂਬੇ ਵਾਲੀ ਥਾਂ ਹੋ ਜਾਂਦੀ ਆ। ਚੱਲ ਕੋਈ ਨਾ ਮੈਂ ਇੱਕ ਵਾਰੀ ਗੱਲ ਕਰ ਲੂੰਗੀ।
ਦੇਖ ਲੈ ਭਾਈ ਤੇਰੀ ਮਰਜ਼ੀ ਆ, ਮੈਂ ਤਾਂ ਬਥੇਰੇ ਹਾੜੇ ਕੱਢ ਲਏ ਹੈਂ।
ਦੇਖ ਦੇਖ ਮਹਾਰਾਣੀ ਕਿਵੇਂ ਮੋਢੇ ਨਾਲ ਮੋਢਾ ਜੋੜੀ ਬੈਠੀ ਹੈ, ਹੈਂ ਕਿਵੇਂ ਸਾਡੀ ਅੱਖਾਂ 'ਚ ਘੱਟਾ ਪਾਈ ਜਾਂਦੇ ਨੇ। ਸ਼ਰਮ ਤਾਂ ਨਹੀਂ ਆਉਂਦੀ ਹੈਗੀ ਇਹਨਾਂ ਦੋਨਾਂ ਨੂੰ? ਹਾਂ, ਤਾਂ ਹੀ ਤਾਂ ਵੀਰਾ ਇਹਦੇ ਮਾਰਾ ਆਉਂਦਾ ਉਰੇ, ਤਾਂ ਹੀ ਕਹਿੰਦਾ ਤੇ ਇਹ ਕੰਮ ਕਿਉਂ ਕਰਵਾਉਂਦੀ ਆ ਉਹ। ਲੱਗ ਗਿਆ ਸਾਰਾ ਕੁਝ ਮੈਨੂੰ ਪਤਾ। ਕੋਈ ਗੱਲ ਨਹੀਂ, ਬਹਿ ਜਾਓ, ਮੈਂ ਵੀ ਦੱਸਦੀ ਆ ਵੀਰੇ ਨੂੰ, ਸਾਰਾ ਕੁਝ ਦੱਸੂੰਗੀ। ਹੂੰ ਦੇਖ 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 ਕਿਵੇਂ ਗੱਲਾਂ ਕਰਦੇ ਨੇ ਗੱਲਾਂ।
ਚੱਲ ਕੋਈ ਨਾ ਬਈ ਮੈਂ ਕਰ ਲੂੰਗੀ ਗੱਲ, ਉਹਨੇ ਸਬਜ਼ੀ ਸੁਬਜੀ ਦਾ ਕਰ ਲਈ ਅਸੀਂ।
ਸਬਜ਼ੀ ਕਾਹਦੀ ਬਣਾਉਂਗੇ ਭਾਈ?
ਸਬਜ਼ੀ ਤਾਂ ਕੱਦੂ ਪਿਆ ਸੀ ਬਈ, ਉਹੀ ਬਣਾਵਾਂਗੇ।
ਓਹੋ ਕੱਦੂ ਮਾਰੋਗੇ ਮੱਥੇ, ਪਨੀਰ ਨਾ ਫੜ ਲਿਆਵਾਂ।
ਬਈ ਕੱਦੂ ਦੁੱਧ ਪਾ ਕੇ ਸਵਾਦ ਬਣਦਾ ਹੈਗਾ, ਨਾਲੇ ਸਾਰੇ ਖੁਸ਼ ਨੇ ਖਾ ਕੇ।
ਵਿੱਚ ਪਨੀਰ ਪਾ ਲਾਂਗੇ ਫਿਰ, ਤੂੰ ਕੱਦੂ ਕਰ ਲੈ ਭਾਈ, ਤੇਰੀ ਚਬਾਇਸ ਆ ਹੈ।
ਚਲ ਐਂ ਕਰ ਬਈ, ਅਸੀਂ ਕੱਦੂ ਬਣਾ ਲਾਂਗੇ, ਤੁਹਾਨੂੰ ਪਨੀਰ ਬਣਾ ਕੇ ਦੇ ਦੇਣੀ ਹੈ ਮੈਂ।
ਨਹੀਂ ਨਹੀਂ, ਵਿੱਚੇ ਪਾ ਲਾਂਗੇ, ਸਾਰੇ ਹੀ ਖਾ ਲਾਂਗੇ ਆਪਾਂ।
ਚੱਲ ਕੋਈ ਨਾ ਬਈ, ਜਿਵੇਂ ਤੁਹਾਨੂੰ ਠੀਕ ਲੱਗੇ।
ਹਾਂ, ਤੁਸੀਂ ਕੱਦੂ ਚੀਰ ਲਓ, ਮੈਂ ਪਨੀਰ ਫੜ ਲਿਆਉਣਾ ਇੰਨੇ ਹੈ।
ਬਣਾ ਲਾ ਮੈਂ ਸਬਜ਼ੀ।
ਕੀ ਕਰਦੇ ਹੋ ਵੀਰੇ?
ਕੁਛ ਨਹੀਂ, ਕੰਮ ਕਰੀ ਜਾਂਦਾ ਸੀ ਜੱਸੀ।
ਅੱਛਾ, ਤੁਹਾਡੇ ਤਾਂ ਕੰਮੇ ਨਹੀਂ ਲੋਟ ਆਉਂਦੇ ਹੈਗੇ ਹਨਾ ਸਾਰਾ ਦਿਨ, ਬਸ ਇੱਥੇ ਹੀ ਵੜੇ ਬੈਠੇ ਰਿਹਾ ਕਰੋ ਬਾਹਰ, ਚਾਹੇ ਕੁਛ ਮਰਜ਼ੀ ਹੋਈ ਜਾਵੇ, ਤੁਹਾਨੂੰ ਕਿਹੜਾ ਕਸ ਦਾ ਪਤਾ ਲੱਗਦਾ।
ਉਹ ਬਾਹਰ ਕੀ ਬੰਬ ਡਿੱਗ ਗਿਆ? ਕੀ ਹੋ ਗਿਆ ਦੱਸ?
ਬੰਬ ਤੋਂ ਵੀ ਵੱਡੀ ਚੀਜ਼ ਡਿੱਗੀ ਜਾਂਦੀ ਆ ਜਿਹੜੀ ਤੁਹਾਨੂੰ ਪਤਾ ਨਹੀਂ ਲੱਗਦੀ ਹੈਗੀ।
ਮੈਨੂੰ ਕੀ ਨਹੀਂ ਪਤਾ ਲੱਗਦਾ, ਦੱਸ ਤਾਂ ਸਹੀ ਖੁੱਲ ਕੇ ਕੀ ਹੋ ਗਿਆ।
ਦੇਖਿਆ ਜਾ ਕੇ ਬਾਹਰ ਕੀ ਹੋਈ ਜਾਂਦਾ। ਉਹ ਆ ਰਿਹਾ ਮਿੱਠੂ ਵੀਰਾ, ਉਹ ਲੱਗ ਰਹੀ ਉਹਦੇ ਨਾਲ ਮੈਡਮ ਗੱਲਾਂ ਮਾਰਨ, ਮੋਢੇ ਨਾਲ ਮੋਢਾ ਜੋੜੀ ਬੈਠੀ ਆ। ਹਾਂ, ਨਾਲੇ ਸੂਟ ਲਿਆ ਕੇ ਦਿੱਤਾ ਮਿੱਠੂ ਵੀਰੇ ਨੇ ਭਾਬੀ ਨੂੰ, ਬਲੈਕ ਰੰਗ ਦਾ।
ਨਾਲੇ ਮੈਨੂੰ ਸਮਝਾਇਆ ਸੀ। ਕਿਹਨੇ? ਉਹਦਾ ਕੀ ਹੱਕ ਬਣਦਾ ਯਾਰ ਸੂਟ ਲਿਆ ਕੇ ਦੇਣ ਦਾ? ਮੈਨੂੰ ਤਾਂ ਨਹੀਂ ਸਮਝ ਆਉਂਦੀ।
ਇਹ ਤਾਂ ਮੈਨੂੰ ਵੀ ਨਹੀਂ ਪਤਾ ਹੈਗਾ ਵੀ ਉਹਦਾ ਕੀ ਹੱਕ ਬਣਦਾ। ਜਦੋਂ ਤੁਸੀਂ ਹੈਗੇ ਆ ਵੀਰੇ, ਉਹਦਾ ਕੀ ਹੱਕ ਬਣਦਾ ਭਾਈ ਲਿਆਉਣ ਦਾ? ਤੁਸੀਂ ਲਿਆ ਕੇ ਦੇ ਸਕਦੇ ਹੋ ਉਹਨੂੰ ਸੂਟ।
ਫੇਰ ਲੋਕ ਕਹਿ ਫੇਰ ਲੋਕ ਕਹਿੰਦੇ ਨੇ ਭਾਈ ਭਾਈ ਸ਼ਰੀਕ ਬਣ ਗਿਆ। ਹੁਣ ਆਹ ਸ਼ਰੀਕਾਂ ਵਾਲੀ ਗੱਲ ਹੀ ਹੈ ਵੀ ਤੇਰਾ ਜੇ ਨਹੀਂ ਹੋਇਆ ਤੂੰ ਹੁਣ ਮੇਰਾ ਘਰ ਵੀ ਖਰਾਬ ਕਰਨਾ, ਦੱਸ।
ਹੂੰ ਜਦੋਂ ਆਇਆ ਨਾ ਆਉਣ ਸਾਰ ਹੀ ਲੱਗ ਗਿਆ, ਉਹਦਾ ਖਿਆਲ ਰੱਖਿਆ ਕਰੋ, ਫਲ ਫਰੂਟ ਲਿਆ ਕੇ ਦਿਆ ਕਰੋ ਤੇ ਕੰਮ ਨਾ ਕਰਵਾਇਆ ਕਰੋ। ਨਾ ਵੀ ਤੁਸੀਂ ਤਾਂ ਮੈਨੂੰ ਕਦੇ ਕਿਹਾ ਨਹੀਂ ਵੀ ਉਹ ਤੋਂ ਕੰਮ ਨਾ ਕਰਵਾਇਆ ਕਰੋ। ਆਪਾਂ ਕੰਮ ਕਾਹਦੇ ਵਾਸਤੇ ਕਰਾਉਂਦੇ ਹੁੰਦੇ? ਵਿਆਹ ਕੇ ਲਿਆਉਂਦੇ ਹੁੰਦੇ ਤਾਂ ਹੀ ਕੰਮ ਕਰਵਾਉਂਦੇ ਆ।
ਮੈਥੋਂ ਨਾ ਹੁਣ ਮਿੱਠੂ ਜਿਹਾ ਗਲ ਫੜਵਾਊਗਾ ਉਹਦਾ, ਮੈਂ ਤੁਹਾਨੂੰ ਦੱਸਾਂ ਗੱਲ।
ਮੈਂ ਤਾਂ ਵੀਰੇ ਨੂੰ ਸਮਝਾਇਆ ਸੀ, ਵੀਰੇ ਤੈਨੂੰ ਲੋੜ ਨਹੀਂ ਹੈਗੀ ਉਹ ਕਰਨ ਦੇ ਵਿੱਚ ਪਸੰਦ ਦੀ।
ਉਹ ਜੱਸੀ ਵੱਡਾ ਇੱਕ ਤਾਂ ਉਹਨੂੰ ਮੈਂ ਕਹਿੰਦਾ ਵੀ ਨਹੀਂ ਚੰਗਾ ਲੱਗਦਾ, ਪਿਓ ਦੀ ਥਾਂ ਤੇ ਆ ਹੁਣ।
ਉਹੀ ਤਾਂ ਗੱਲ ਆ ਵੀਰੇ, ਆਪਾਂ ਕਹਿੰਦੇ ਵੀ ਨੀ ਚੰਗੇ ਲੱਗਦੇ ਹੈਗੇ, ਬੰਦੇ ਨੂੰ ਆਪੇ ਆਉਣੀ ਚਾਹੀਦੀ ਹੈਗੀ ਵੀ ਮੈਂ ਕਿਉਂ।
ਉਹ ਚਰਨੋਂ ਨੂੰ ਨਹੀਂ ਸ਼ਰਮ ਆਉਂਦੀ?
ਹਾਂ, ਉਹਨੂੰ ਕਿਉਂ ਲੱਗੀ ਬਈ ਸ਼ਰਮਾ?
ਸੱਚੀ ਮੋਢੇ ਨਾਲ ਮੋਢਾ ਜੋੜੀ ਬੈਠੀ ਸੀ, ਝੂਠ ਤਾਂ ਨਹੀਂ ਬੋਲਦੀ?
ਮੈਂ ਦੇਖ ਕੇ ਆਈ ਆ ਵੀਰੇ, ਸੱਚੇ ਤੇਰੇ ਸਹੁੰ ਲੱਗੇ ਮੈਨੂੰ, ਮੈਨੂੰ ਝੂਠ ਬੋਲਣ ਦੀ ਕੀ ਲੋੜ ਆ?
ਤੂੰ
ਜਿਹੜਾ ਕੁਛ ਮੈਂ ਦੇਖ ਕੇ ਆਈ ਆ ਆਪਦੀ ਅੱਖੀ ਹੋਈ ਦੱਸਿਆ ਤੁਹਾਨੂੰ। ਬਲੈਕ ਰੰਗ ਦਾ ਸੂਟ ਲਿਆ ਕੇ ਦਿੱਤਾ।
ਇਹਦੇ ਨਾਲ ਕਰਨੀ ਪਊ ਗੱਲ ਮੈਨੂੰ। ਅੱਵਲ ਤਾਂ ਉਹਦੇ ਪਿਓ ਨੂੰ ਲਾਉਣਾ ਫੋਨ ਮੈਂ, ਉਹਨੂੰ ਦੱਸਦਾ ਵੀ ਕੀ ਕਰਤੂਤਾਂ।
ਪਿਓ ਕੀ ਕਰੇ, ਪਿਓ ਤਾਂ ਵਿਚਾਰਾ ਬੁੜਾ ਹੋਇਆ, ਦੱਸ ਉਹ ਕੀ ਕਹੂਗਾ ਇਹਨੂੰ? ਉਹ ਤਾਂ ਆਪ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀਰੇ ਇਹਨੂੰ।
ਉਹ ਹੁਣ ਜਿਹੜਾ ਕੋਈ ਭਰਾ ਭਰੂ ਹੁੰਦਾ ਉਹਦੇ ਨਾਲ ਤਾਂ ਗੱਲ ਕਰਦਾ ਵੀ ਸੋਹਣਾ ਲੱਗਦਾ ਸੀ। ਸਹੁਰੇ ਨੂੰ ਹੁਣ ਐਂ ਦੱਸੂ ਮੈਂ ਵੀ ਮੇਰੇ ਵੱਡੇ ਭਰਾ ਨਾਲ ਸੂਟ ਮੰਗਾਈ ਜਾਂਦੀ ਆ ਉਹ ਤੋਂ।
ਹਾਂ, ਹੁਣ ਤਾਂ ਦੱਸ ਵੀ ਨਹੀਂ ਸਕਦੇ ਹੈਗੇ ਵੀਰੇ।
ਹੁਣ ਕਿੱਥੇ ਆ ਚਰਨ?
ਉਹਦੇ ਕੋਲੇ ਬੈਠੀ ਸੀਗੀ,
ਇੱਕ ਜੀ ਤਾਂ ਕਰਦਾ ਮੈਂ ਜਾ ਕੇ ਪਹਿਲਾਂ ਮਿੱਠੂ ਦੇ ਮੱਤ ਨੇਸੜੀ, ਪਰ ਫੇਰ
ਉਹਨੂੰ ਤਨੇਸਰੀ ਦੇਣ ਦੀ ਲੋੜ ਨਹੀਂ ਹੈਗੀ, ਚਰਨੋਂ ਦੀ ਗਲਤੀ ਹੈਗੀ ਤੇ ਜਿਹੜੀ ਉਹਦੇ ਕੋਲੇ ਬੈਠਦੀ ਹੈਗੀ। ਨਹੀਂ ਉਹ ਤਾਂ ਚੱਲ ਛੜਾਗਾ, ਉਹ ਤਾਂ ਕਹੂਗਾ ਭਾਈ ਮੇਰੇ ਕੋਲੇ ਬੈਠ ਜਾ, ਉਹਨੂੰ ਕੀ ਜ਼ਰੂਰਤ ਪੈਂਦੀ ਹੈ ਭਲਾ?
ਜੇ ਛੜਾਗਾ ਹੁਣ ਇਹ ਤਾਂ ਨਹੀਂ ਹੈਗਾ ਮਤਲਬ ਬਣਦਾ ਵੀ ਆਪਦੇ ਛੋਟੇ ਭਰਾ ਦੀ ਯਾਰ ਨੂੰਹਾਂ ਦੇ ਥਾਂ ਤੇ ਲੱਗਦੀ ਆ ਉਹ।
ਹੂੰ
ਸ਼ਰਮ ਆਉਣੀ ਚਾਹੀਦੀ ਆ, ਸੂਟ ਲਿਆ ਲਿਆ ਦਿੰਦਾ, ਤੈਨੂੰ ਤਾਂ ਲਿਆ ਕੇ ਨਹੀਂ ਦਿੱਤਾ, ਬੇਬੇ ਨੂੰ ਤਾਂ ਲਿਆ ਕੇ ਨਹੀਂ ਦਿੱਤਾ, ਮੈਨੂੰ ਤਾਂ ਕਦੇ ਕੁਛ ਲਿਆ ਕੇ ਨਹੀਂ ਦਿੱਤਾ। ਹੁਣ
ਹਾਂ ਦੇਖ ਲੈ, ਆਪਦੀ ਭੈਣ ਨੂੰ ਕਦੇ ਸੂਟ ਨਹੀਂ ਸਰਿਆ ਹੈਗਾ, ਨਾ ਮਾਂ ਨੂੰ ਸਰਿਆ, ਤੇ ਉਹਨੂੰ ਸੂਟ ਲਿਆ ਲਿਆ ਦਿੰਦਾ।
ਚਰਨ ਨੂੰ ਤਾਂ ਸੂਟ ਲਿਆ ਕੇ ਦੇਣ ਦਾ ਹੱਕ ਹੀ ਨਹੀਂ ਬਣਦਾ ਉਹਦਾ।
ਹੱਕ ਹੀ ਨਹੀਂ ਬਣਦਾ ਹੈਗਾ ਦੱਸ। ਮੈਨੂੰ ਵੀ ਬਹੁਤ ਗੁੱਸਾ ਚੜਿਆ, ਮਾਂ ਚੱਲ ਕੋਈ ਨਾ, ਮੈਨੂੰ ਤਾਂ ਕਹਿਣ ਦੀ ਕੀ ਜ਼ਰੂਰਤ ਪੈਂਦੀ, ਮੈਂ ਵੀਰੇ ਨੂੰ ਦੱਸ ਦਿੰਦੀ ਆ ਭਾਈ, ਅਗਲਾ ਕੋਈ ਮਰਜ਼ੀ ਸਮਝੇ।
ਮੇਰੀ ਗੱਲ ਸੁਣ ਲੈ ਕੁੜੀਏ, ਜੇ ਕੋਲੋਂ ਬਣਾ ਕੇ ਦੱਸੀ ਨਾ ਗੱਲ, ਗਲ ਦੱਬ ਦੂੰ ਤੇਰਾ ਮੈਂ।
ਦੱਬਦੀ ਵੀਰੇ, ਕੋਲ ਬਣਾ ਕੇ ਪਹਿਲਾਂ ਨਹੀਂ ਦੱਸੀ ਹੈਗੀ ਕਦੇ।
ਮੈਂ ਤੈਨੂੰ ਦੱਸਤੀ ਗੱਲ, ਹੁਣ ਵੀ ਲੂਤੀਆਂ ਲਾਉਣ ਦੀ ਆਦਤ ਆ ਤਾਂ ਕਹਿਣਾ ਮੈਂ ਤੈਨੂੰ।
ਹਾਂ ਕਿੱਦੇ ਲੁੱਤੀ ਲਾਈ ਹੈ ਤੁਹਾਨੂੰ ਪਹਿਲਾਂ, ਕਿੱਦੇ ਪਹਿਲਾਂ ਕਹਿਤਾ?
ਆਪਦਾ ਜਿਹੜਾ ਆਪਦਾ ਕਲੇਸ਼ ਆ ਨਾ, ਉਹ ਕਲੇਸ਼ ਨੂੰ ਆਪਦੇ ਤੱਕ ਰੱਖਿਆ ਕਰੋ, ਬੇਫਾਲਤੂ ਕਿਸੇ ਦੇ, ਠੀਕ ਆ ਨਾ, ਚਰਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕਰਿਓ।
ਬਦਨਾਮ ਨਹੀਂ ਕਰਦੀ ਹੈਗੀ ਵੀਰੇ, ਆਪਦੀ ਅੱਖਾਂ ਨਾਲ ਦੇਖ ਕੇ ਆਈ ਹਾਂ ਮੈਂ, ਕੰਨਾਂ ਨਾਲ ਸੁਣ ਕੇ ਆਈ ਹਾਂ ਤਾਂ ਦੱਸਿਆ ਤੁਹਾਨੂੰ। ਨਹੀਂ ਮੈਨੂੰ ਕੀ ਜ਼ਰੂਰਤ ਪੈਂਦੀ ਆ ਭਾਈ, ਬੈਠੀ ਰਹਿਣ ਦੇ, ਚੱਲ ਬਿਠਾਈ ਰੱਖੋ ਫਿਰ।
ਫਿਰ ਤੂੰ ਉਠਾਇਆ ਕਿਉਂ ਨਹੀਂ?
ਮੈਂ ਕਿਉਂ ਠਾਵਾਂ? ਅਗਲੀ ਕਹੂਗੀ ਮੈਨੂੰ ਠਾਉਣੀ ਹੈ ਕਿ ਤੁਹਾਡਾ ਹੱਕ ਬਣਦਾ ਠਾਉਣ ਦਾ, ਤੁਸੀਂ ਠਾਓ ਭਾਈ।
ਜਾਂ ਭੇਜ ਉਹਨੂੰ, ਮੈਂ ਕਰਦਾ ਗੱਲ ਉਹਦੇ ਨਾਲ।
ਹਾਂ ਕਮਾਲ ਹੋ ਰਹੀ ਹੈ ਵੀਰੇ, ਤੁਸੀਂ ਮੇਰੇ ਤੇ ਇਲਜ਼ਾਮ ਲਾਉਣ ਲੱਗ ਗਏ ਚਮਕਾ ਦੀ।
ਉਹ ਇਲਜ਼ਾਮ ਦੀ ਗੱਲ ਨਹੀਂ,
ਮੈਂ ਤਾਂ ਅੱਗੇ ਤੋਂ ਚਾਹੇ ਬੈਠੀ ਰਵੇ, ਮੈਂ ਤਾਂ ਵੀ ਨੀ ਦੱਸਦੀ ਹੈਗੀ ਤੁਹਾਨੂੰ।
ਐਂ ਤਾਂ ਕਿਵੇਂ ਨਹੀਂ ਦੱਸਦੀ ਤੂੰ, ਘਰ ਖਰਾਬ ਹੋ ਜੂ ਐ ਤਾਂ ਆਪਣਾ।
ਹਾਂ ਫਿਰ ਘਰ ਖਰਾਬ ਹੋ ਜਾਊਗਾ ਫਿਰ, ਤੁਸੀਂ ਦੂਜਾ ਮੈਨੂੰ ਕਹੀ ਜਾਂਦੇ ਹੋ।
ਮੈਂ ਜਸਟ ਸੁਭਾਅ ਕੇ ਗੱਲ ਕਰੀ ਆ ਤੇਰੇ ਨਾਲ, ਠੀਕ ਹੈ, ਵੀ ਆਪਦੀ ਜਿਹੜੀ ਲੜਾਈ ਆਪਦੇ ਤੱਕ ਰੱਖਿਆ ਕਰੋ, ਐਵੇਂ ਇੱਕ ਦੂਜੇ ਤੇ ਉਹ ਤੇਰੇ ਬਾਰੇ ਨਾ ਕੁਛ ਕਹੇ, ਤੂੰ ਉਹਦੇ ਬਾਰੇ ਨਾ ਕੁਛ ਕਿਹਾ ਕਰੋ।
ਮੈਂ ਕਦੋਂ ਕਿਹਾ ਵੀਰੇ? ਮੈਂ ਤਾਂ ਕੰਮ ਵਾਸਤੇ ਕਹਿੰਦੀ ਹੁੰਦੀ ਆ ਭਾਬੀ ਨੂੰ ਵੀ ਭਾਈ ਕੰਮ ਕਰ ਲੈ, ਕੰਮ ਕਰਦੀ ਨੀ ਹੈਗੀ ਵੀਰੇ, ਪਤਾ ਨੀ ਕਿਉਂ ਜਿੱਲੀ ਹੋਈ ਬੈਠੀ ਐ ਇੰਨੀ।
ਹੁਣ ਜੇ ਇਹ ਗੱਲਾਂ ਲੋਕ ਸੁਣਨਗੇ, ਇੱਕ ਦੀਆਂ ਚਾਰ ਬਣਾਉਣ ਦਾ ਅਗਲਾ।
ਆਪਾਂ ਕਿਹੜਾ ਲੋਕਾਂ ਨੂੰ ਦੱਸਣੀ ਆ ਵੀਰੇ, ਮੈਂ ਤੈਨੂੰ ਤਾਂ ਹੀ ਕਹਿੰਦੀ ਆ ਸਮਝਾ ਦਿਓ ਅਗਲੀ ਨੂੰ, ਫਿਰ ਅੱਗੇ ਗੱਲ ਹੋਰ ਵੱਧ ਜੂਗੀ, ਕੋਈ ਫਾਇਦਾ ਨਹੀਂ, ਫਿਰ ਲੋਕਾਂ ਤੱਕ ਗੱਲ ਜਾਊਗੀ, ਹੁਣ ਤਾਂ ਘਰ ਦੀ ਘਰ ਚ ਰਹਿ ਜੂਗੀ।
ਤੂੰ ਭੇਜ ਉਹਨੂੰ
ਸਮਝਾ ਦਿਓ
ਜਾਂ ਭੇਜ ਉਹਨੂੰ, ਉਨਕਾ ਵੀਰਾ ਬੁਲਾਉਂਦਾ।
ਪਰ ਤੁਸੀਂ ਇਹ ਬੁਲਾ ਲਿਓ, ਮੈਂ ਕਿਉਂ ਬੁਲਾਵਾਂ? ਅਗਲੀ ਕਹੂਗੀ ਵੀਰੇ ਕੋਲ ਦੱਸ ਕੇ ਆਈ ਆ ਤੂੰ ਆਪਦੇ ਕੋਲੇ।
ਉਹ ਭੇਜ ਦੇ, ਮੈਂ ਕੰਮ ਕਰਦਾ। ਇਹ ਉਦੋਂ ਦੁਖੀ ਕਰਦੀ ਆ ਕੁੜੀ ਜੀ। ਯਾਰ ਮਿੱਠੂ ਦਾ ਤਾਂ ਕੋਈ ਹੱਕ ਹੀ ਨਹੀਂ ਬਣਦਾ ਚਰਨ ਨੂੰ ਸੂਟ ਲੈ ਕੇ ਦੇਣ ਦਾ। ਸ਼ਰਮ ਲਾ ਰੱਖੀ ਨੇ ਚੌਰੇ ਨੇ। ਵੀ ਜੇ ਕੋਈ ਗੱਲ ਆ ਤੂੰ ਪਹਿਲਾਂ ਮੈਨੂੰ ਦੱਸ। ਚਰਨੋ, ਚਰਨੋ, ਆ ਲੈਣ ਦੇ, ਕਰਦਾ ਗੱਲ ਇਹਦੇ ਨਾਲ।
ਓ ਯਾਰ ਕਿੱਥੋਂ ਇਹਨੂੰ ਭੇਜਤਾ ਅੱਜ ਮੈਂ। ਮੈਂ ਤਾਂ ਇੰਨੇ ਟਾਈਮ 'ਚ ਤਾਂ ਮੈਂ ਧੁਰ ਵਗ ਜਾਣਾ, ਇਹ ਸਾਲਾ ਅੱਧ 'ਚ ਹੀ ਫਿਰਦਾ ਜੀ। ਕੋਈ ਯਾਰ ਇਹ ਵੀ ਸਾਲਾ ਟਾਈਮ ਪਾਸ ਲੱਗਿਆ ਕਰ। ਚੱਲ ਆਉਣ ਦੇ, ਕਰਦੇ ਆਂ ਗੱਲ ਇਹਦੇ ਨਾਲ। ਉਹ ਹਾਂਜੀ ਮਿੱਠੂ ਜੀ।
ਲੈ ਆ ਬੈਠਾ ਤੂੰ ਵੀ ਵਿਹਲੀ ਆ, ਤੂੰ ਨਹੀਂ ਜਾਂਦਾ ਹੁੰਦਾ ਗੱਡੀ ਤੇ ਆਪ?
ਹੋਰ ਓਏ ਜਾਨਾ ਹੁੰਨਾ ਮੈਂ ਤਾਂ।
ਹੈਂ
ਓਏ ਅੱਜ ਮੈਂ ਥੋੜੀ ਜਿਹੀ ਗੱਡੀ ਮੇਰੀ ਕੰਡਮ ਹੋ ਗਈ, ਉਹ ਜਵਾਕ ਜੀ ਨੂੰ ਤੋਰਤਾ ਆਪਣੇ ਵਾਲੇ ਨੂੰ, ਛੋਟੇ ਨੂੰ।
ਹੈਂ
ਉਹ ਕੰਜਰ ਦਾ ਰਾਹ 'ਚ ਹੀ ਟਾਈਮ ਪਾਸ ਕਰਦਾ ਫਿਰਦਾ, ਪਤਾ ਨਹੀਂ ਕਿੱਥੇ ਖੜ ਗਿਆ ਕਿੱਥੇ ਨਾ। ਹੁਣ ਨੂੰ ਮੈਂ ਗੱਡੀ ਧੁਰ ਲਾ ਦਾ ਨਾ, ਸਮ- ਮਾਲ ਲੋਡ ਕਰਨ ਲੱਗ ਜਾਂਦੇ ਨੇ।
ਤੇ ਅੱਜ ਕੰਜਰ ਦਾ ਰਾਹ 'ਚ ਫਿਰਦਾ, ਹਜੇ ਤੱਕ ਪਹੁੰਚਿਆ ਨਹੀਂ। ਉਹਨਾਂ ਦਾ ਫੋਨ ਆਈ ਜਾਂਦਾ ਵੀ ਹਜੇ ਤੱਕ ਗੱਡੀ ਭਾਈ ਤੁਹਾਡੀ ਆਈ ਨਹੀਂ ਹੈਗੀ।
ਨਵੇਂ ਬੰਦਿਆਂ ਦਾ ਕੰਮ ਆਈ ਹੁੰਦਾ, ਨਵਿਆਂ ਦੇ ਕਿੱਥੇ ਵਾਦਰ ਹੈ।
ਓਏ ਹੋਰ ਅੱਜ ਕੱਲ ਜਵਾਕ ਜੇ ਸੀਰੀਅਸ ਨਹੀਂ ਲੈਂਦੇ ਕੰਮ ਨੂੰ।
ਵੱਡੀਆਂ ਗੱਡੀਆਂ ਨੇ, ਵੱਡੀਆਂ ਗੱਡੀਆਂ ਨੇ ਭਈ।
ਹਾਂ ਤੂੰ ਚਾਈ ਚਾਈ ਤਾਂ ਫਿਰੀ ਜਾਵੇਂ, ਤੂੰ ਕਿਵੇਂ ਫਿਰਦਾ ਏ ਹੁਣ ਅੱਜ?
ਮੇਰੀ ਤਾਂ ਹੋਵੇ ਗੱਡੀ ਆਪਦੀ, ਚਾਈ ਚਾਈ ਫਰੀ ਜਾਵਾਂ। ਮੈਂ ਤਾਂ ਮੇਰੇ ਯਾਰ ਆਹ ਲੱਤ ਦਾ ਨਹੀਂ ਦੇਖਾ, ਰਾੜ ਪਵਾਇਆ ਤੀ।
ਹਾਂ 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 ਠੀਕ ਨਹੀਂ ਹੋਈ ਹੈਗੀ ਲੱਤ ਹਜੇ
ਇੱਥੇ ਠੀਕ ਹੈ ਮੇਰੇ ਯਾਰ, ਦਰਦ ਵਾਲਾ ਉੱਠ ਖੜਿਆ। ਹੁਣ ਮੈਂ ਤਾਂ ਹੀ ਸਲਾਹ ਕਰਦਾ ਸੀ ਵੀ ਇਹਨੂੰ ਕਢਾ ਕੇ ਜਾਵਾਂ ਯਾਰ।
ਯਾਰ। ਐਕਸੀਡੈਂਟ ਹੋਏ ਤੋਂ ਡੂਢ ਦੋ ਸਾਲ ਹੋ ਗਏ ਹੋਣੇ ਹੁਣ ਤਾਂ ਰੜ ਪਏ ਨੂੰ, ਤੇ ਹੁਣ ਤੰਗ ਕਰਨ ਲੱਗ ਗਏ ਐ ਬੜਾ ਯਾਰ।
ਹਾਂ ਹੋ ਗਏ। ਹੋਰ ਹੁਣ ਦਰਦ ਉੱਠ ਖੜਿਆ।
ਕਿਵੇਂ ਐ?
ਆਹ ਦੇਖ ਉਸਤਾਦ ਹੋਰੀ ਆ ਗਏ।
ਆਹਾ ਕਿਵੇਂ ਬਜੀ,
ਠੀਕ ਐ।
ਕਿੱਧਰ ਰਹਿਣਾ ਓਏ?
ਐਕਸੀਡੈਂਟ ਨਹੀਂ ਹੋਇਆ ਜੀ ਉਦੋਂ, ਬਾਂਸ਼ੂ ਦੇ ਭਾਈਆਂ ਨੇ ਲੱਤ ਕੁੱਟੀ ਦੀ ਉਦੋਂ।
ਹਾਂ
ਮੇਰੇ ਮੇਰਾ
ਕਿਹੜੀ ਬਾਂਸੋ?
ਓ ਚੰਗਾ, ਮੈਂ ਚੌੜ ਕਰਦਾ ਚਾਚਾ ਤਾਂ
ਸਾਲ ਇਹਦੇ ਪੁੱਠੀਆਂ ਪੁੱਠੀਆਂ ਛੇੜਦਾ ਮੇਰਾ ਸਾਲਕਣਾ।
ਕਿਹੜੀ?
ਚੌੜ ਕਰਦਾ ਨਹੀਂ ਚੌੜ।
ਮੈਨੂੰ ਕਦੇ ਦੱਸੀ ਨਹੀਂ ਹੋਏ ਕਿਹੜੀ ਬਾਂਸੋ ਹੈ।
ਕੁੱਟੀ ਦੀ ਬਾਂਸ਼ੂ ਨੇ ਭਾਈ, ਕੁੱਟੀ ਦੀ ਦੇਖੇ ਤਾਂ ਮੰਨ
ਇਹ ਦੇਖ ਮੇਰਾ ਸਾਲ ਭੌਂਕੀ ਜਾਂਦਾ ਉਹ। ਇਹਨੂੰ ਲਿਆਉਂ ਮੈਂ ਕਦੇ ਲੱਦ ਕੇ ਗੱਡੀ 'ਚ।
ਲੈ ਜੀ ਐ
ਇਹਨੂੰ ਗੱਡੀ ਤੇ ਲੈ ਕੇ ਜਾ ਇੱਕ ਦਿਨ,
ਹਾਂ ਹਾਂ ਬੇਲੀ ਹੁਣਾ।
ਬੇਲੀ ਹੁੰਦਾ ਮੈਂ ਤਾਂ ਹੁਣ ਬਾਰਵੀਂ ਕਰ ਲਈ, ਹੁਣ ਵਿਹਲੇ ਹੀ ਆ ਮੈਂ।
ਐਡਾ ਐਡਾ ਮੱਸਰ, ਐਡਾ ਐਡਾ।
ਹੁਣ ਇਹਨੂੰ ਨਾਲ ਰੱਖਿਆ ਕਰ, ਇਹਨੂੰ
ਅੱਛਾ ਤਾਂ ਦੇਖੀ
ਹਾਂ
ਨਾਲ ਲੈ ਕੇ ਜਾ ਇੱਕ
ਜਾਊ,
ਆ ਕੱਸਿਆਂ 'ਚ ਨਹੀਂ ਰਿਹਾ ਜਾਣਾ ਉੱਥੇ।
ਦੋ ਗੇੜਿਆਂ ਤੇ।
ਕੋਈ ਨਾ ਲੋਰ ਭਲਾ ਕਰੇ ਮੈਨੂੰ ਸੱਚ ਦਾ ਨਾ ਬਾਂਸ਼ੂ ਨਾਲ ਨਿਬੜ ਕੇ ਚੱਲਦਾ
ਹਾਂ ਮਾਂ ਮੁੱਕੀ ਮਾਰੂੰ।
ਹੈ।
ਹਾਏ ਦੇਖ ਇਹਨੂੰ ਕਹੇ ਮੇਰੇ ਯਾਰ ਪੁੱਠੀਆਂ ਛੇੜਦਾ।
ਕਰਦਾ ਤੁਹਾਨੂੰ ਕਿਤੇ ਤਾਂ ਦਾ ਤੂੰ ਕਰਦਾ ਹੈ।
ਹਾਂ ਨਹੀਂ ਨਹੀਂ, ਭੌਂਕਦਾ ਕੋਤੜਾ ਕੁਤੜਾ, ਭੌਂਕਦਾ ਕੁਤੜਾ।
ਇਹ ਜਵਾਕਾਂ ਨੂੰ ਕਿਵੇਂ ਪਤਾ ਲੱਗੀ ਵੀ ਗੱਲ ਸਾਡੀ ਨਾ ਪਤਾ ਲੱਗੀ।
ਉਤੜਾ ਨਹੀਂ ਪਾਉਂਦਾ।
ਹਾਂ
ਜਦੋਂ ਪਿਛਲੀ ਵਾਰ ਆਇਆ ਸੀਗਾ ਉਦੋਂ ਕਿਹੜਾ ਪੰਚਾਇਤ ਇਕੱਠੀ ਨਹੀਂ ਹੋਈ ਫਿਰ
ਹਾਂ ਕੀ ਪੰਚਾਇਤ ਇਕੱਠੀ ਹੋਈ ਸੀ?
ਉਹਨਾਂ ਦੀ ਬੁੜੀ ਛੇੜ ਕੇ ਸੀਗਾ।
ਤੇਰੀ ਬੇਬੇ ਛੇੜਤੀ ਤੇਰੀ।
ਮੈਂ ਤਾਂ ਬੀਬੀ ਹੈ ਹੀ ਨਹੀਂ,
ਹਾਂ
ਇਹ ਤਾਂ ਬਾਈ ਧੱਕਾ ਹੈ ਮਿੱਠੂ
ਛੇੜੀ ਨਹੀਂ ਫਿਰ ਹੈ।
ਭੌਂਕਦਾ ਸੜਿਆ ਹੋਇਆ ਸੜਿਆ ਮਲੰਗ।
ਜਿਹੜਾ।
ਦੇਖ ਲੈ ਕੋਈ ਗੱਲ ਚੱਜ ਦੀ ਕਰਦਾ, ਕਦ ਆਊਗਾ ਇਹ ਪੁੱਠੀਆਂ ਛੇੜੂ।
ਪੁੱਠੀਆਂ ਨੀ ਛੇੜਦਾ।
ਹਾਂ
ਇੱਕ ਗੱਲ ਤੈਨੂੰ ਇਹਦੀ ਹੋਰ ਦੱਸ ਦਾਂਗਾ, ਇਹ ਜਦੋਂ ਘਰੇ ਆਉਂਦਾ ਛੁੱਟੀ ਤੇ ਹਨਾ, ਇਹ ਘਰ ਦੇ ਨੂੰ ਮਿਲਣ ਨਹੀਂ ਆਉਂਦਾ ਹੈਗਾ, ਭਰਜਾਈ ਮਾਰਾ ਆਉਂਦਾ ਉਹਦੀ ਦਾ
ਹੂੰ ਹਾਂ
ਹਾਏ ਤੇ ਮੇਰਾ ਸਾਲ ਖਾਣਾ ਇਹ ਕਰਾਊਗਾ
ਹੁਣ ਓਏ
ਆਉਂਦਾ ਨਹੀਂ।
ਆਡੇ ਬਿਠਾਊ ਪੰਚਾਇਤ, ਮਸਾਂ ਦੋ ਦਿਨ ਆਉਨੇ ਆ।
ਮੇਰੀ ਗੱਲ ਮੇਰੀ ਗੱਲ ਸੁਣਾ,
ਪੰਚਾਇਤ ਪੰਚਾਇਤ ਤੂੰ ਜਿੰਨੇ ਵਾਰ ਆਉਣਾ ਗਾ ਪਿੰਡ 'ਚ, ਆਈ ਵਾਰ ਇਕੱਠੀ ਹੁੰਦੀ ਹੈ, ਕਦੇ ਕਿਸੇ ਦੀ ਬੁੜੀ ਛੇੜਾਂ, ਕਦੇ ਕਦੇ ਕਿਸੇ ਦੀ।
ਹਾਂ ਮਾਂ ਮੇਰੇ ਸਾਲੇ ਦੇ ਜੂਤ।
ਆ ਚੌੜ ਕਰਦਾ ਚਾਵੜਾ ਲੈ।
ਆਏ ਨਹੀਂ ਇਹ ਤਾਂ ਜਵਾਕ ਮਾਤਾ ਦਾ ਮਾਰੀ ਜਾਂਦਾ ਮਗਜ ਯਾਰ। ਪੰਚਾਇਤ ਵਾਲੀ ਗੱਲ ਤਾਂ ਊਂ ਠੀਕ ਹੈ ਮਿੱਠੂ, ਆਈ ਵਾਰੀ ਇਹ ਹੁੰਦੀ ਆ ਤੇਰੀ ਪੰਚਾਇਤ ਤਾਂ
ਹਾਏ ਦੇਖ ਤੂੰ ਤਾਂ ਸਿਆਣਾ ਮੇਰੇ ਯਾਰ, ਇਹ ਤਾਂ ਮਲੰਗੜਾ ਜਿਹਾ ਜਿਹਾ ਹੈਗਾ ਹੈਗੇ ਆ।
ਅੱਛਾ
ਸਹੀ ਕਹਿੰਦਾ ਇਹ ਗੱਲ ਤਾਂ ਇਹ।
ਕਿੱਦੇ ਦੇਖ ਲਈ ਬਾਈ ਪੰਚਾਇਤ ਕਿੱਦੇ ਆਪਾਂ ਨੇ?
ਪਿੱਛੇ ਜੇ ਪਤਾ ਨਹੀਂ ਕਿਹਦੀ ਬੁੜੀ ਛੇੜਤੀ ਸੀ ਉਦੋਂ
ਕਾਂ ਨੂੰ ਗੇਲਾ ਤੀ ਯਾਰ, ਨੌ ਮੇਰਾ ਪੈ ਗਿਆ, ਲੰਘਿਆ ਮੈਂ ਜਾਂਦਾ ਦੀ।
ਗੇਲਾ
ਹਾਂ
ਗੇਲਾ ਗੁੱਲਾ ਨਹੀਂ ਦੀ,
ਦੇਖ
ਗੇਲਾ ਤਾਂ ਹੈਗਾ ਦੀ ਓਏ।
ਤੂੰ ਤਾਂ ਸੌ ਕੁਛ ਕਹੇਗਾ ਹੁਣ, ਆਈ ਵਾਰ ਗੇਲਾ ਹੁੰਦਾ।
ਹਾਂ।
ਅੱਛਾ
ਮੈਂ ਮੇਰੇ ਸਾਲੇ ਦੇ ਜੋੜਾ ਮਾਰੂ ਸਿਰ 'ਚ ਫਿਰ, ਹਟਦੀ ਨਹੀਂ ਹੈਗਾ, ਹਟਦੀ ਨਹੀਂ ਕਿਰਾਂ ਕਹੇ ਤੋਂ।
ਚੱਲ ਇਹ ਤਾਂ ਛੱਡ, ਮੈਨੂੰ ਐ ਦੱਸ ਤੇਰਾ ਵਿਆਹ ਦਾ ਕੀ ਵਿਚਾਰਾ ਹੁਣ?
ਹੈਂ ਕਿਉਂ ਕਰਵਾ ਦੇਂਗਾ ਤੂੰ?
ਮੈਂ ਤਾਂ ਕੀ ਕਰਵਾ ਦੂੰਗਾ ਦੇ, ਮੈਨੂੰ ਇੰਨਾ ਕੁ ਤਾਂ ਪਤਾ ਹੈ ਵੀ ਪਿੰਡਾਂ ਦੇ ਤੇਰਾ ਹੋਣ ਨਹੀਂ ਦਿੰਦੇ ਹੋਣਾ, ਪਿੰਡਾਂ ਨੂੰ ਪਤਾ ਵੀ ਕਿਹੇ ਜਿਹੀ ਕਰਤੂਤ ਦਾ ਮਾਲਕ ਤੂੰ ਹੋਣਾ।
ਹੈਂ
ਹੈ
ਪਿੰਡ ਵਾਲਿਆਂ ਦੇ ਮੇਰੇ ਮੂੰਹ ਚੋਂ ਹੋਰ ਗਾਲ ਨਿਕਲੀ ਦੀ, ਫਿਰ ਤੂੰ ਖਾਏਂਗਾ ਕੀ ਗੱਲ ਹੋਈ? ਮੈਂ ਕੀ ਕਹਿਤਾ ਪਿੰਡ ਵਾਲਿਆਂ ਨੂੰ?
ਪਤੀ ਨਹੀਂ ਹੋਣਾ ਲੱਛਣ ਸਾਰੇ ਪਤਾ ਤੇਰੇ ਪਿੰਡ।
ਹੈਂ
ਮੈਂ ਤਾਂ ਐਂ ਕਹਾਂ ਤੈਨੂੰ ਇੱਕ ਸਲਾਹ ਦਿੰਨਾਗਾ, ਹੁਣ ਤੂੰ ਉਧਰ ਟਰੱਕ ਟਰੁੱਕ ਤੇ ਜਾਣਾ ਤਾਂ ਰਹਿਣਾ, ਕੋਈ ਪੱਚੀ ਤੀਹ ਹਜ਼ਾਰ ਚ ਮਿਲ ਜਾਂਦੀ ਹੈ, ਲਿਆ ਰੋਟੀ ਪੱਕਦੀ ਹੋ ਜੂ ਤੇਰੀ।
ਦੱਸਣਾ ਹੈਂ ਕੀ ਗੱਲ ਮੁੱਲ ਦੀ ਕਿਉਂ ਲਿਆਉਂ ਭਾਈ ਜਦੋਂ ਮੈਨੂੰ ਹੁੰਦੇ ਨੇ?
ਇਹਦਾ ਜੋ
ਹੈਂ
ਉਹ ਹੁਣ ਡੋਲਾ ਹੋ ਤੈਨੂੰ।
ਸਰਦਾ ਹੈ ਹੁਣ ਤੇਰਾ।
ਅੱਛਾ
ਹਾਂ ਹਾਂ ਕੀ ਗੱਲ ਆ?
ਉਹ ਇਹਦਾ ਤਾਂ ਊਂ ਵੀ ਵਧੀਆ ਸਰਦਾ ਹੈ ਘਰੇ, ਇਹਦਾ ਵਧੀਆ ਸਰਦਾ ਹੈ ਯਾਰ, ਚੰਗੀ ਰੋਟੀ ਪਾਣੀ ਮਿਲਦਾ ਇਹਨੂੰ ਯਾਰ।
ਐ ਕੋ ਤੁਰਦਾ ਐ
ਇਹ ਤਾਂ ਛੱਡ ਤੂੰ।
ਰੋਟੀ ਪਾਣੀ ਕਾਹਨੂੰ ਯਾਰ, ਆ ਛੋਟੇ ਦਾ ਵੀ ਘਰ ਪੱਟੂ ਸੌਂਦੀ ਨਾਲੇ ਇਹ।
ਹੈ ਦੇਖ ਲੈ, ਹੈ ਦੇਖ ਲੈ, ਮਲੰਗ ਟਿਕਦਾ ਕਿਤੇ ਮਲੰਗ ਇਹ?
ਫਿਰ ਸੱਚੀ ਗੱਲ ਤਾਂ ਕਹੀ ਜਾਂਦੀ ਹੁੰਦੀ ਆ,
ਓਏ ਯਾਰ ਇਹ ਤਾਂ ਮਗਜ ਮਾਰੀ ਜਾਂਦਾ ਜਵਾਕ ਜਿਹਾ।
ਵਾਹ ਕਹੀ ਜਾਂਦੀ ਆ ਸੱਚੀ। ਹੂੰ
ਤੂੰ ਗੱਲ ਸੁਣ ਮਿੱਠੂ, ਮਾਲ ਮੂਲ ਨਹੀਂ ਲੈ ਕੇ ਕਿਆ ਹੈ
ਲੈ ਮਾਲ ਤਾਂ ਕਿਉਂ
ਤੂੰ ਯਾਰ? ਮੈਂ ਤੰਗ ਹੋ ਰਿਹਾ, ਮੈਨੂੰ ਦੇਈ ਥੋੜਾ ਬਹੁਤਾ ਚੰਗਾ ਚੋਂ।
ਸਭ ਕੁਝ ਮਿਲਦਾ ਲਵੇ।
ਕੀ ਹੋ ਗਿਆ?
ਉਹ ਯਾਰ ਮੈਨੂੰ ਤਾਂ ਲੂਜ਼ ਮੋਸ਼ਨ ਲੱਗ ਰਹੇ ਨੇ ਸੱਜਰਿਆ, ਸਮਾਨ ਹੀ ਨਹੀਂ ਮਿਲਿਆ ਵਧੀਆ।
ਮਾਲ ਤਾਂ ਜਮਾ ਵਧੀਆ ਮਿਲ ਲਵੇ, ਬੰਦ ਹੋ ਜਾਏਗਾ ਜਮਾ।
ਬਸ ਫਿਰ ਉਹ ਦੇ ਦੀ। ਤੇ ਹੁਣ ਮੈਂ ਜਾਨਾ, ਤੈਨੂੰ ਆਥਣੇ ਮਿਲੂ। ਮਾੜਾ ਜਿਹਾ ਛੋਟੇ ਨੂੰ, ਉਹਨੂੰ ਆਪਣੇ ਵਾਲੇ ਨੂੰ ਪੈਸੇ ਕਰਾਇਆ ਮੈਂ ਯਾਰ, ਉਹਨੂੰ ਪੈਸਿਆਂ ਦੀ ਲੋੜ ਹੈ।
ਕਰਾਇਆ ਕਰਾਇਆ।
ਠੀਕ ਹੈ।
ਚੰਗਾ ਮੈਂ ਵੀ ਜਾਂਦਾ ਫਿਰ ਚਾਚਾ।
ਜਾ ਭੱਜ ਜਾ ਓਏ, ਕੀ ਗੱਲ ਕਰਨੀ ਆ ਤੇਰੇ ਨਾਲ ਤਾਂ।
ਹਾਂ ਨਹੀਂ ਬਾਂਸ਼ੋ ਦੇ ਭਾਈਆਂ ਨੇ ਲੱਤ ਚੰਗਾ
ਤੇਰੇ ਰਾਖ ਦੇ ਦੀ ਤੇ ਮੈਂ ਤੇਰੀ ਤੇ ਜਾਨਾ ਖਣਾ ਮੇਰਾ ਸਾਲ ਤੈਨੂੰ ਲਿਆਉਂ ਬੰਨ ਕੇ ਮੇਰਾ ਸਾਲਖਣੇ ਯੂਪੀ ਗਨੀ।
ਤੋੜੀ ਲੱਤ ਲੱਤ ਤੋੜੀ ਨਹੀਂ। ਹਾਂ ਬਾਂਸ਼ੋ ਦੇ ਭਾਈਆਂ ਨੇ।
ਤੇਰੇ ਰਾਖ ਦੇ ਦੀ ਤੇ ਐਡਾ ਕਮੂਤ ਆ, ਐਡਾ ਕਮੂਤ ਬੇਲਾਇਕਾ।
ਹਾਂਜੀ, ਕੀ ਕਹਿੰਦੇ ਸੀ?
ਦੱਸਦਾ ਬਹਿ ਜਾ। ਮੈਨੂੰ ਐਂ ਦੱਸ, ਮੇਰੇ ਮੱਥੇ ਤੇ ਬੇਵਕੂਫ ਲਿਖਿਆ ਹੋਇਆ,
ਕੀ ਹੋ ਗਿਆ ਜੀ?
ਤੈਨੂੰ ਨਹੀਂ ਪਤਾ ਕੀ ਹੋ ਗਿਆ?
ਮੈਨੂੰ ਤਾਂ ਕੁਛ ਨਹੀਂ ਪਤਾ, ਨਾਲੇ ਇਹੋ ਜਿਹਾ ਤਾਂ ਕੁਛ ਨਹੀਂ ਹੋਇਆ। ਗੱਲ ਤਾਂ ਦੱਸੋ।
ਇੰਨੀ ਨਾ ਭੋਲੀ ਬਣਨ ਦੀ ਕੋਸ਼ਿਸ਼ ਨਾ ਕਰ, ਸਮਝ ਗਿਆ? ਮੈਨੂੰ ਪਤਾ ਲੱਗਾ ਕੀ ਕਰਤੂਤਾਂ ਕਰਦੀਆਂ ਤੂੰ।
ਕਰਤੂਤਾਂ? ਮੈਂ ਇਹੋ ਜਿਹਾ ਕੀ ਕਰਤਾ?
ਅੱਛਾ, ਆਹ ਜਿਹੜਾ ਮਿੱਠੂ ਤੋਂ ਸੂਟ ਮੰਗਾਇਆ ਬਾਹਰੋਂ ਉਹ
ਅੱਛਾ, ਉਹ ਮੈਂ ਨਹੀਂ ਮੰਗਵਾਇਆ ਸੂਟ, ਬਾਈ ਆਪ ਹੀ ਲੈ ਕੇ ਆਇਆ। ਮੈਨੂੰ ਤਾਂ
ਤੇ ਬਾਈ ਦਾ ਹੱਕ ਕੀ ਬਣਦਾ ਫਿਰ? ਉਹੀ ਤਾਂ ਮੈਂ ਪੁੱਛਦਾ ਤੈਨੂੰ, ਮੈਂ ਕੀ ਕਿਹਾ ਸੀ ਵੀ ਉਹ ਤੋਂ ਦੂਰ ਰਹੀਂ।
ਪਰ ਮੈਂ ਤਾਂ ਸੂਟ ਮੰਗਵਾਇਆ ਨਹੀਂ, ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਉਹਦੇ ਝੋਲੇ 'ਚ ਕੀ ਆ। ਮੈਂ ਤਾਂ ਆਪ ਜਾ ਕੇ ਪੁੱਛਿਆ ਬਾਈ ਵੀ ਉਹ ਸੂਟ ਕਿਹਦਾ ਹੈਗਾ। ਉਹਨੇ
ਓਏ ਉਹਦੇ ਝੋਲੇ 'ਚ ਹੋਰ ਕੀ ਹੁੰਦਾ? ਜਾਂ ਡੋਡੇ ਹੋਣਗੇ, ਭੁੱਕੀ ਹੋਣੀ ਆ, ਹੋਰ ਕੀ ਹੋਣਾ ਆ? ਹੁਣ ਸੂਟ ਵਾਲਾ ਨਵਾਂ ਸਿਆਪਾ ਛੇੜਤਾ। ਮੈਨੂੰ ਜੱਸੀ ਸਾਰਾ ਕੁਝ ਦੱਸ ਕੇ ਗਈ ਐ, ਕਹਿੰਦੀ ਮੋਢੇ ਨਾਲ ਮੋਢਾ ਜੋੜ ਕੇ ਬੈਠੀ ਸੀ ਉਹਦੇ।
ਬੈਠੀ ਜ਼ਰੂਰ ਸੀ, ਪਰ ਹਾਂ ਗੱਲ ਤਾਂ ਨਾ ਜੱਸੀ ਤਾਂ ਉਹੀ ਗੱਲ ਜੋੜ ਲੈਂਦੀ ਹੈ ਜੀ ਮਾੜੇ ਜਿਹੇ ਨਾਲ।
ਯਾਰ ਉਹੀ ਕਿਉਂ ਗੱਲ ਜੋੜ ਲੈਂਦੀ ਆ? ਪਾਗਲ ਆ ਉਹ ਹੈ? ਤੈਨੂੰ ਮੈਂ ਪਹਿਲਾਂ ਜਦੋਂ ਮਨਾ ਕਰਤਾ, ਤੈਨੂੰ ਕਿਹਾ ਨਹੀਂ ਮੈਂ ਕੱਲ ਜਾਣ ਲੱਗੇ ਨੇ ਵੀ ਉਹ ਆਇਆ ਹੋਇਆ ਤਾਂ ਦੂਰ ਰਹੀਂ।
ਹੁਣ ਚਾਹ ਪਾਣੀ ਤਾਂ ਫੜਾਉਣੀ ਹੈ ਜੀ, ਉਹ ਤਾਂ ਮੈਂ ਚਾਹ ਫੜਾਉਣ ਗਈ ਸੀ, ਬਾਈ ਨੇ ਕਹਿਤਾ ਬਹਿ ਜਾ, ਆਪਦੇ ਰਿਸ਼ਤੇ ਦੀ ਗੱਲ ਕੀਤੀ, ਕਹਿੰਦਾ ਜੇ ਕੋਈ ਰਿਸ਼ਤੇਦਾਰੀ 'ਚ ਹੋਇਆ ਤਾਂ ਰਿਸ਼ਤਾ ਪੁੱਛ ਲਈ।
ਓਏ ਹੁਣ ਉਹਨੂੰ ਰਿਸ਼ਤਾ ਧਰਿਆ ਪਿਆ ਕਿਤੇ, ਜਦੋਂ ਹੁਣ ਨਹੀਂ ਹੋਇਆ ਹੋਣ ਵੇਲੇ ਹੁਣ ਕਿੱਥੋਂ ਹੋ ਜੂ?
ਪਰ ਤੁਸੀਂ ਇਹ ਸੂਟ ਵਾਲੀ ਗੱਲ ਨਾ ਕਹੋ ਜੀ, ਮੇਰੇ ਤੇ ਯਕੀਨ ਕਰੋ ਮੈਂ ਸੂਟ ਨਹੀਂ ਮੰਗਵਾਇਆ, ਬਾਈ ਆਪਦੀ ਮਰਜ਼ੀ ਨਾਲ ਹੀ ਲੈ ਕੇ ਆਇਆ।
ਤੇ ਫਿਰ ਬਾਈ ਨੂੰ ਪਿਆਰ ਨਾਲ ਸਮਝਾ, ਠੀਕ ਆ, ਵੀ ਮੈਂ ਥੋਂ ਸਿਰ ਲੱਗਦੀ ਆ ਨੂੰਹਾਂ ਦੇ ਸਿਰਾਂ ਤੂੰ ਉਹਦੇ ਵੱਡਾ ਮੈਥੋਂ ਉਹ। ਮਾੜੀ ਮੋਟੀ ਨੂੰ ਆਪ ਨੂੰ ਸ਼ਰਮ ਚਾਹੀਦੀ ਆ, ਜਾਂ ਫਿਰ ਸ਼ਰਮ ਚਾਹੀਦੀ ਆ ਤੈਨੂੰ ਨਾਲ ਬੈਠਣ ਵਾਲੀ ਨੂੰ ਵੀ ਤੁਹਾਡਾ ਰਿਸ਼ਤਾ ਕੀ ਆ। ਅੱਜ ਤੱਕ ਘਰੇ ਆ ਗੱਲ, ਜੇ ਇਹ ਗੱਲ ਆਂਢ ਗੁਆਂਢ ਚ ਬਾਗੀ ਇੱਕ ਦੀਆਂ ਚਾਰ ਬਣਾਉਂਦੇ ਨੇ ਲੋਕ।
ਕੋਈ ਗੱਲ ਨਹੀਂ ਜੀ, ਮੈਂ ਸਮਝਾ ਦੂੰਗੀ ਬਾਈ ਨੂੰ।
ਐਂ ਘਰ ਖਰਾਬ ਹੁੰਦੇ ਨੇ, ਤੀਵੀਆਂ ਦੇ ਸਿਰੋਂ ਘਰ ਖਰਾਬ ਹੁੰਦੇ ਹੁੰਦੇ ਨੇ। ਨਹੀਂ ਸਾਡਾ ਭਾਈਆਂ ਦਾ ਕੋਈ ਫਰਕ ਨਹੀਂ ਹੈਗਾ। ਜਦੋਂ ਦਾ ਉਹ ਆਉਂਦਾ ਮੈਨੂੰ ਵਧੀਆ ਨਹੀਂ ਲੱਗਦਾ, ਮੈਂ ਤੁਹਾਨੂੰ ਦੱਸਾਂ ਗੱਲ, ਮਸ਼ਕਰੀਆਂ ਕਰਦਾ।
ਪਰ ਜੱਸੀ ਸੁਣਨਾ ਥੋੜਾ ਜਿਹਾ ਗਲਤ ਕਹਿ ਗਈ, ਇਹ ਜਿਹਾ ਕੁਛ ਨਹੀਂ ਹੈਗਾ ਉਹਨੇ।
ਠੀਕ। ਯਾਰ ਜੱਸੀ ਮੈਨੂੰ ਗਲਤ ਕਿਉਂ ਕਹੂ, ਉਹ ਤਾਂ ਆਪਦੀ ਆ, ਘਰ ਦੀ ਫਿਕਰ ਆ ਉਹਨੂੰ, ਤਾਂ ਉਹਨੇ ਮੈਨੂੰ ਦੱਸਿਆ। ਜੇ ਕੋਈ ਹੋਰ ਹੁੰਦਾ ਅਗਲਾ ਤਾਂ ਕਹਿੰਦਾ ਵਧੀਆ ਘਰ ਹੋਣ ਦੇ ਖਰਾਬ ਇਹਨਾਂ ਦਾ।
ਚੱਲ ਕੋਈ ਨਾ ਜੀ, ਮੈਂ ਕਹਿ ਦੂੰਗੀ ਬਾਈ ਨੂੰ।
ਮੇਰੀ ਗੱਲ ਸੁਣ ਲੈ ਚਰਨ, ਹੁਣ ਤਾਂ ਮੈਂ ਤੈਨੂੰ ਪਿਆਰ ਨਾਲ ਸਮਝਾ ਰਿਹਾ ਕਿਉਂਕਿ ਮੇਰੇ ਤੇ ਕੰਮ ਦੀ ਪਹਿਲੀ ਬਹੁਤ ਟੈਨਸ਼ਨ ਹੁੰਦੀ ਹੈ, ਠੀਕ ਆ ਨਾ? ਉੱਥੇ ਬਿਹਾਰੀ ਦਿਮਾਗ ਖਾ ਲੈਂਦੇ ਨੇ ਫੈਕਟਰੀ 'ਚ, ਘਰੇ ਆ ਕੇ ਮੇਰਾ ਤੁਸੀਂ ਦਿਮਾਗ ਚੱਟ ਜਾਂਦੇ ਹੋ। ਰਹਿੰਦਾ ਖੂੰਦਾ ਹੁਣ ਆ ਗਿਆ ਦਰੌਜਾ।
ਚਲੋ ਤੁਸੀਂ ਗੁੱਸੇ ਨਾ ਹੋ ਜੀ, ਮੈਂ ਕਹਿ ਦੂੰਗੀ ਬਾਈ ਨੂੰ। ਜੇ ਤੁਸੀਂ ਕਹਿਣਾ ਤੁਸੀਂ ਕਹਿ ਦਿਓ, ਪਰ ਕਲੇਸ਼ ਵੱਧ ਜੂਗਾ, ਮੈਂ ਆਪ ਹੀ ਕਹਿ ਦੂੰਗੀ।
ਪਹਿਲਾਂ ਤਾਂ ਉਹਦੇ ਪਿਓ ਨੂੰ ਫੋਨ ਕਰ, ਉਹਨੂੰ ਸੱਦ ਇੱਥੇ, ਮੈਂ ਗੱਲ ਕਰਨੀ ਆ ਕੋਈ ਜ਼ਰੂਰੀ, ਠੀਕ ਆ?
ਤੁਸੀਂ ਕੀ ਗੱਲ ਕਰਨੀ ਹੈ?
ਯਾਰ ਮੈਂ ਕੋਈ ਗੱਲ ਕਰ ਸਕਦਾ, ਤੇਰਾ ਮੂੰਹ ਕਿਉਂ ਉੱਡਿਆ?
ਦੇਖੋ ਜੀ, ਮੈਂ ਇਹ ਕਹਿੰਦੀ ਸੀ ਵੀ ਪਾਪਾ ਤਾਂ ਪਹਿਲਾਂ ਹੀ ਬਿਮਾਰ ਰਹਿੰਦਾ ਹੈ, ਉਹਨੂੰ ਐਸੀ ਵੈਸੀ ਗੱਲ ਨਾ ਕਿਹੋ, ਪਹਿਲੇ ਦਿਮਾਗ ਤੇ ਬਹੁਤ ਟੈਨਸ਼ਨ ਹੈ।
ਯਾਰ ਉਹਨੂੰ ਵੀ ਤਾਂ ਪਤਾ ਲੱਗਣਾ ਚਾਹੀਦਾ ਵੀ ਮੇਰੀ ਤੂੰ ਕਿੰਨੀ ਕੁ ਸੁਣਦੀ ਆ। ਤੈਨੂੰ ਕੱਲ ਮੈਂ ਕੋਈ ਗੱਲ ਕਹਿ ਕੇ ਹਟਿਆ, ਦੂਜੇ ਦਿਨ ਤੂੰ ਉਹੀ ਗੱਲ ਫੇਰ ਕਰ ਰਹੀ ਆ।
ਚਲੋ ਕੋਈ ਨਾ ਜੀ, ਮੇਰੇ ਤੋਂ ਗਲਤੀ ਹੋ ਗਈ, ਪਰ ਪਾਪੇ ਨੂੰ ਨਾ ਕੋਈ ਵੀ ਗੱਲ ਦੱਸਿਓ।
ਮੈਂ ਤੈਨੂੰ ਕਿਹਾ ਨਾ ਆਪਦੇ ਪਿਓ ਨੂੰ ਫੋਨ ਲਾ, ਨਹੀਂ ਮੈਂ ਲਾਉਂ, ਫੇਰ ਨਾ ਕਹਿੰਦੀ ਕੁਝ ਪੁੱਠਾ ਸਿੱਧਾ ਬੋਲਤਾ। ਉਹਨੂੰ ਕਹ ਮੈਨੂੰ ਮਿਲ ਕੇ ਜਾਵੇ, ਮੇਰੇ ਨਾਲ ਗੱਲ ਕਰਨੀ ਆ ਕੋਈ।
ਠੀਕ ਹੈ ਜੀ।
ਆਹੋ ਕੀ ਆ ਡਰਾਮੇ ਕਰਨ ਆਉਣ ਦੇ ਦੇ ਪਿਓ ਨੂੰ, ਕਰਦਾ ਗੱਲ ਮੈਂ। ਪਰ ਉਹੀ ਗੱਲ, ਜਦੋਂ ਆਪਦਾ ਸਿੱਕਾ ਖੋਟਾ ਹੁਣ ਕਿਸੇ ਨੂੰ ਕੀ ਆਖਾਂ ਮੈਂ, ਮੇਰੇ ਭਾਈ ਨੂੰ ਚਾਹੀਦਾ ਤੂੰ ਸਾਲਿਆਂ ਦਿਮਾਗ ਖਰਾਬ ਕਰ ਰੱਖਿਆ।